ਇੰਨੇ ਤੇ ਜਾਣ ਕੇ ਕਰਦੇ, ਤੈਨੂੰ ਅਜੇ ਕੀ ਪਤਾ ਲੱਗਦਾ। ਇਹ ਵਧੀਆ। ਲੈ, ਸੁੱਤੀ ਆ ਕੁੜੇ?
ਆ ਗਏ ਦੀਦੀ?
ਹੋਰ, ਮੈਂ ਤੇ ਆ ਗਈ, ਜਾ ਲਿਆ ਪਾਣੀ ਪੂਣੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਤੂੰ ਜਾ ਪਾਣੀ ਲਿਆ ਮੇਰੇ ਵਾਸਤੇ ਪਹਿਲਾਂ ਬੈਠੀ।
ਮੈਂ ਹੁਣੇ ਸੁੱਤੀ ਲੰਮੇ ਪਈ ਹਾਂ।
ਕੀ ਕਰਦੀ ਰਹੀ ਸਾਰਾ ਦਿਨ?
ਹਾਏ ਦੀਦੀ, ਕੰਮ ਥੋੜਾ ਹੁੰਦਾ ਦੱਸ।
ਤੂੰ ਦੱਸ ਕਿੰਨਾ ਕੁ ਕੰਮ ਆ ਕਿਤੇ? ਤੂੰ ਕੰਮ ਦਾ ਹੀ ਹਊਆ ਬਣਾ ਛੱਡਿਆ ਕਰ ਸਾਰਾ ਦਿਨ। ਕੰਮ ਹੋਇਆ ਜੀ ਨਾ, ਆਹੀ ਕੰਮ ਜਿਹੜਾ ਮੈਂ ਘੜੀ ਚ ਕਰ ਲੈਂਦੀ।
ਆ ਗਈ ਹੁਣ। ਹੁਣ ਵੇਖੀਂ, ਮੈਂ ਕਿਹਾ ਘੜੀ ਲੰਮੇ ਪਊਂਗੀ, ਕੱਲ੍ਹ ਦੀ ਗਈ, ਵਾਹਵਾ ਸੁੱਖ ਦਾ ਸਾਹ ਆਇਆ। ਹੁਣ ਵੇਖੀਂ ਫੋਕੀਆਂ ਹੀ ਵਡਿਆਈਆਂ, ਪੇਕਿਆਂ ਦੀਆਂ ਫੋਕੀਆਂ ਹੀ ਵਡਿਆਈਆਂ ਕਰੀ ਜਾਣੀਆਂ। ਤੇ
ਲੈ ਆ, ਬੈਠੀ ਆ। ਕਿੱਥੇ ਬਹਿ ਗਈ? ਛੇਤੀ ਪਾਣੀ ਤੇ ਲੈ ਆਇਆ ਕਰ।
ਹੋਰ ਦੀਦੀ, ਠੀਕ ਠਾਕ ਸਾਰੇ?
ਹਾਂ, ਸਾਰੇ ਵਧੀਆ ਹੀ, ਠੀਕ ਠਾਕ ਹੀ।
ਵੀਰ ਵੀ ਠੀਕ ਠਾਕ ਨੇ?
ਹਾਂ, ਤੈਨੂੰ ਪਤਾ ਵਾ, ਇੱਕ ਜਰਮਨ ਗਿਆ ਵਾ, ਇੱਕ ਉੱਥੇ ਕੈਨੇਡਾ ਬੈਠਾ ਈ। ਪਹਿਲਾਂ ਤਾਂ ਤੈਨੂੰ ਦੱਸਿਆ ਨਾ ਇਟਲੀ ਸੀ, ਉਹ ਹੁਣ ਕੈਨੇਡਾ ਚਲਾ ਗਿਆ ਸਿੱਧਾ।
ਚਲੋ ਚੰਗੀ ਗੱਲ ਆ।
ਹੁਣ ਤੇ ਉਹ ਸੁੱਖ ਸੁੱਖ ਨਾਲ 4 ਲੱਖ ਰੁਪਈਆ ਕਮਾਉਂਦਾ ਮਹੀਨੇ ਦਾ। ਹਾਂ, ਨਿੱਕਾ 2.5 ਲੱਖ, ਉਹ 4 ਲੱਖ ਚਲਾ ਗਿਆ ਨਾ। ਪੈਸੇ ਵੀ ਪਰ ਬੜੇ ਲੱਗੇ, 40 ਲੱਖ ਰੁਪਈਆ ਫੇਰ ਲਾ ਕੇ ਗਿਆ। ਪਰ ਤੈਨੂੰ ਪਤਾ ਉਹਨਾਂ ਨੂੰ ਕਾਹਦਾ, ਇੰਨੇ ਤੇ ਪੈਸੇ ਉਹਨਾਂ ਕੋਲ, ਜਿੰਨੇ ਮਰਜ਼ੀ ਲਾਈ ਜਾਣ। ਤੇ ਮੈਨੂੰ ਵੀ ਆਖਣ ਦਾ ਸੀ, ਤੇ ਉਹ ਤੇ ਮੈਨੂੰ ਵੀ ਲਾਉਂਦੇ ਨੇ ਤੇ ਤੂੰ ਵੀ ਚੱਲ ਨਾਲ ਹੀ, ਬੱਚਿਆਂ ਦਾ ਕੁੜੀਆਂ ਦਾ ਵੀ ਨਾਲ ਹੀ ਆਂਦੇ ਤੇ ਚੱਲ ਤੋਰ। ਤੇ ਮੈਂ ਕਿਹਾ ਛੱਡ, ਹੁਣ ਤੈਨੂੰ ਪਤਾ ਪਿੱਛੇ ਦਾ ਇੱਥੋਂ ਦਾ ਕਰਕੇ ਨਹੀਂ ਮੈਂ ਜਾਂਦੀ, ਨਹੀਂ ਤੇ ਮੈਂ ਕਿਹਾ ਵਾਧੂ ਪੈਸੇ ਪਾਉਂਦੇ, ਮੈਂ ਉੱਥੇ ਜਾ ਕੇ ਜ਼ਰੂਰੀ ਖਪਾ ਕਰਨਾ ਜਾਂ ਹੋ ਗਿਆ।
ਪਰ ਦੀਦੀ, ਅੱਜ ਕੱਲ੍ਹ ਦੇ ਬਾਹਰ ਦਾ ਤੇ ਏਡੀ ਛੇਤੀ ਬਣਦਾ ਹੀ ਨਹੀਂ, ਤੁਹਾਡੇ ਕਿਵੇਂ ਕਹਿਣ ਦੇ ਛੇਤੀ ਬਣ ਜੇ।
ਨਾ। ਬਣਦਾ ਕਿਉਂ ਨਹੀਂ ਆ? ਪੈਸੇ ਦੀ ਗੱਲ ਹੀ ਸਾਰੀ, ਪੈਸਾ ਲਾਉਣ ਦੀ। ਇੰਨਾ ਤੇ ਉਹਨਾਂ ਕੋਲ ਪੈਸਾ ਵਾ, ਉਹ ਆਂਹਦੇ ਜਿੱਥੇ 20 ਮੰਗਣਗੇ, 40 ਦੇਵਾਂਗੇ।
ਆਹੋ, ਫਿਰ ਤੁਹਾਡੇ ਕੋਲ ਪੈਸਾ ਹੈਗਾ, ਹੁਣ ਸਾਡੇ ਵਰਗਿਆਂ ਨੂੰ ਕੋਈ ਕਵੇ ਤੇ ਅਸੀਂ ਕਿੱਥੋਂ ਦੇ ਦੇਣੇ?
ਨਾ, ਨਾ, ਤੂੰ ਨਾ ਕਰ, ਤੇਰੇ ਵਰਗੇ ਨੇ ਕਿੱਥੇ ਪਹੁੰਚ ਜਾਣਾ ਉੱਥੇ? ਤੁਹਾਡੇ ਕੋਲ ਤਾਂ ਰੁਪਈਆ ਨੇ, ਤੇਰਾ ਰੋਟੀ ਖਾਣ ਨੂੰ ਤਾਂ ਭੁੱਖੇ ਤੁਰੇ ਫਿਰਦੇ ਰਹਿੰਦੇ, ਤੇ ਤੂੰ ਕਿੱਥੋਂ ਬਾਹਰ ਦੀਆਂ, ਤੂੰ ਨਾ ਸੁਪਨੇ ਲੈ, ਤੇਰੇ ਵਾਸਤੇ ਦਾ ਰੋਗ ਨਹੀਂ। ਆ ਵੇਖ ਕਿੰਨੇ, ਤੂੰ ਜਾਨੀ ਆ ਤੇ ਖਾਲੀ ਹੱਥ ਲਮਕਾ ਕੇ ਆ ਜਾਨੀ ਆ। ਚੁੱਕਿਆ ਨਹੀਂ ਜਾਂਦਾ ਹਜੇ, ਮੈਂ ਇੱਕ ਲਿਫਾਫਾ ਉੱਥੇ ਹੀ ਰੱਖ ਆਈ। ਫੇਰ ਆਉਂਗੀ ਗੱਡੀ ਤੇ ਫੇਰ ਲੈ ਕੇ ਜਾਊਂਗੀ। ਨਾ ਹੁਣ ਪਛਾਣ ਹੋਈ ਜਾਨੀ, ਹੁਣ ਵੇਖਣ ਲੱਗਿਆ ਵੀ ਤੇਰਾ ਮੂੰਹ ਨਹੀਂ ਹਿੱਲਣ ਡਿਆ ਵੀ ਜਾਂ ਮਨ ਹੀ ਸੜ ਗਿਆ ਵਾ। ਕੋਈ ਨਹੀਂ, ਇੱਕ ਅੱਧਾ
ਨਾ, ਮੇਰਾ ਕਾਹਤੋਂ ਮਨ ਸੜਨਾ, ਚਲੋ ਤੁਹਾਡੇ ਪੇਕੇ ਦਿੰਦੇ, ਇਹਦੇ ਚ ਮੈਨੂੰ ਕਾਹਦਾ ਸਾੜਾ।
ਤੈਨੂੰ ਵਿਖਾਉਣੀ ਸਾਰੇ। ਨਹੀਂ ਤੇ ਮੇਰੀ ਤੈਨੂੰ ਸਹੀ ਇੱਕ ਲਿਫਾਫਾ ਜਿਹੜਾ ਨਾ, ਆ ਤੇ ਮੈਂ ਘਰ ਘਰ ਪਾਉਣ ਵਾਲੇ ਲੈ ਆਈ। ਨਵਾਂ ਲਿਫਾਫਾ ਤੇ ਉੱਥੇ ਹੀ ਰੱਖ ਆਈ ਵੱਡਾ। ਆਈ 5000, ਆਈ 5000 ਦਾ। ਆ ਵੀ, ਆ ਤਿਲ ਦਾ ਈ। ਵੇਖੀ ਜਾ। ਇਹਦੇ ਬਾਰੇ ਆ 300 ਦਾ।
ਆਈ ਚੁੰਨੀ ਸੁੱਖ ਨਾਲ ਜਿਹੜੀ ਤੂੰ ਲੈਨੀ ਆ 100-150 ਵਾਲੀ। ਆ 500 ਦੀ ਚੁੰਨੀ ਨਾ ਸਮਝ ਲਈਂ ਵੀ ਕਾਟਨ ਦੀਆਂ ਚੁੰਨੀਆਂ ਹੀ ਦਿੱਤੀਆਂ ਵਾ। ਆ 500 ਦੀ ਚੁੰਨੀ ਆ, ਆ ਜਿਹੜੀ ਉੱਤੇ ਲਈ ਇਹ ਵੀ 550 ਦੀ। ਆਖੀਂ ਨਾ ਕਿਤੇ ਦੀਦੀ ਕਾਟਨ ਦੀ ਚੁੱਕ ਲਿਆਈ ਚੁੰਨੀ, ਵੀ ਗੱਲਾਂ ਮਾਰਦੀ ਆ।
ਆ ਵੀ ਦੀਦੀ ਤੁਹਾਡੀ ਲਈ, ਮੈਂ ਇੱਥੇ ਕਿਹੜਾ
ਆਹੋ, ਇਹ ਤੂੰ ਤਾਂ ਮੈਥੋਂ ਘਰੋਂ ਲਈ ਨਾ, ਮੈਂ ਤਾਂ ਤੈਨੂੰ ਦੇ ਤੀ ਨਾ, ਇਹ ਤਾਂ ਹੌਲੀ ਜਿਹੀ। ਆ ਵੇਖ ਹੁਣ ਮੈਂ ਲੈ ਕੇ ਆਈ। ਆ ਘਲਾਇਆ ਈ ਤੇਰੇ ਲਈ, ਤੂੰ ਤੇ ਸੁੱਖ ਨਾਲ ਲਮਕਾ ਕੇ ਲੈ ਆਉਂਦੀ ਹੱਥ। ਮੰਮੀ ਮੇਰੀ ਨੇ 1500 ਦਾ ਸੂਟ ਈ।
ਤੇ ਉਹਨਾਂ ਨੂੰ ਵੀ ਦੀਦੀ ਪਤਾ ਵਾ ਮੇਰੇ ਨਹੀਂ ਦੇਣ ਜੋਗੇ ਵਿਚਾਰੇ। ਤੁਹਾਡੇ ਮੰਮੀ ਚਲੋ ਮੇਰਾ ਸੂਟ ਵੀ ਘਲਾ ਦਿੰਦੇ, ਚਲੋ।
ਆਹੋ, ਉਹ ਤੇ ਹੈਗਾ, ਉਹ ਤੇ ਕਾਹੇ ਜੋਗੇ ਹੀ ਨਹੀਂ ਤੇ। ਹੈਂ, ਆ ਵੇਖ, ਮੈਨੂੰ ਫੋਨ ਵੀ ਨਵਾਂ ਲੈ ਕੇ ਦਿੱਤਾ
ਈ। ਜੇ ਨਹੀਂ ਦੇਣ ਜੋਗੇ ਤੇ ਵਾਰੀ ਵਾਰੀ ਜ਼ਰੂਰੀ ਤੇ ਨਹੀਂ ਇਸ ਗੱਲ ਦਾ ਮਿਹਣਾ ਮਾਰਨਾ ਹੁੰਦਾ ਵੀ ਨਹੀਂ ਦੇਣ ਜੋਗੇ।
ਲੈ, ਤੇ ਇਹ ਚ ਕਿਹੜੀ ਗੱਲ ਆ? ਮੇਰੇ ਪੇਕੇ ਤੇ ਇੰਨੇ ਤਗੜੇ, ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਆ? ਤਗੜੇ ਤੇ ਤਗੜੇ ਆ।
ਗੱਲ ਸ਼ਰਮ ਦੀ ਨਹੀਂ ਆ ਦੀਦੀ, ਗੱਲ ਹੁੰਦੀ ਆ ਬੰਦੇ ਦੀ ਬੇਇੱਜ਼ਤੀ
ਕਰਨੀ, ਬੰਦੇ ਨੂੰ ਆ ਫੋਨ ਤੂੰ ਵੇਖ, ਆ 1.5 ਲੱਖ ਦਾ ਐਪਲ ਦਾ ਈ।
ਹਾਂ, 1.5 ਲੱਖ ਦਾ।
ਉਹਨਾਂ ਲੈ ਕੇ, ਮੈਂ ਧੱਕੇ ਨਹੀਂ, ਮੈਂ ਤੇ ਆਖਿਆ ਮੇਰੇ ਕੋਲ ਫੋਨ ਹੈਗਾ, ਤੈਨੂੰ ਪਤਾ ਨਵਾਂ ਤੇ ਮੇਰਾ ਫੋਨ ਸੀਗਾ। ਆਂਹਦੇ ਨਾ ਨਾ, 50,000 ਦੇ ਸੁੱਖ ਨਾਲ।
ਸਾਰੀ ਜ਼ਿੰਦਗੀ ਲੰਘ ਗਈ ਤੇ 1.5 ਲੱਖ ਰੁਪਈਆ ਨਹੀਂ ਦਿੱਤਾ ਤੁਸੀਂ।
ਲੈ, ਉਹਨਾਂ ਦੀਆਂ ਤੇ ਐਂ ਹੀ ਗੱਲਾਂ ਹੀ ਐਂ ਹੀ। ਉਹਨਾਂ ਦੇ ਤੇ ਐਂ ਮੈਂ ਵਾਧਿਆਂ ਦੇ ਫੋਨ ਤੁਰੇ ਫਿਰਦੇ, ਓਨੇ ਜੀ ਨਹੀਂ ਜਿੰਨੇ ਉਹਨਾਂ ਦੇ ਫੋਨ ਨੇ। ਉਹ ਵੀ ਲੱਖ ਲੱਖ ਤੋਂ ਥੱਲੇ ਕੋਈ
ਮੈਂ ਓਦਾਂ ਵੇਖਿਆ ਤੁਹਾਡੇ ਭਤੀਜੇ ਕੋਲ ਵੀ ਬੜਾ ਤਗੜਾ ਫੋਨ ਹੈ, ਛੋਟਾ ਜਿਹਾ ਵਾ।
ਤੇ 5 ਲੱਖ ਦਾ ਆਇਆ ਈ, ਬਾਹਰੋਂ ਮੰਗਵਾਇਆ 5 ਲੱਖ ਦਾ, ਕੀ ਇਹ ਨਿੱਕਾ ਜਿਹਾ ਨਿਆਣਾ ਈ। ਹੈਂ?
ਉਹ ਤਾਂ ਦੀਦੀ ਗੁੱਸਾ ਨਾ ਕਰਿਓ, ਏਡੇ ਕੁ ਛੋਟੇ ਬੱਚੇ ਨੂੰ ਫੋਨ ਦੇ ਕੇ ਤੇ ਵਿਗਾੜਨ ਵਾਲੀ ਗੱਲ ਹੀ ਹੁੰਦੀ ਹੈ।
ਲੈ, ਤਗੜਿਆਂ ਦੀਆਂ ਗੱਲਾਂ, ਤੈਨੂੰ ਕੀ ਤਾਂ ਵਿਗਾੜਨੀਆਂ, ਤਗੜਿਆਂ ਦੀਆਂ ਗੱਲਾਂ ਨੇ। ਐਡੀਆਂ ਐਡੀਆਂ ਮਹਿੰਗੀਆਂ ਉਹਨੇ ਉਹ ਕੀ ਲਾਈਆਂ ਐਨਕਾਂ, ਉਹ ਅੱਖਾਂ ਖਰਾਬ ਹੋਣ ਦੇਣੀਆਂ, ਸਾਰੀਆਂ ਸਹੂਲਤਾਂ ਨੇ। ਆਪਣੇ ਤੇ ਜਦੋਂ ਇੱਥੇ ਕਿਤੇ ਬਾਹਰ ਭਾਈ ਆ ਜੇ ਭਾਂਡੇ ਵਾਲਾ, ਤੇ 5 ਰੁਪਈਏ ਨਹੀਂ ਲੱਭਦੇ ਪੋਣੀ ਲੈਣ ਨੂੰ, ਤੇ ਉਹਨਾਂ ਦੇ ਪੈਸੇ ਤੂੰ ਆਖਣਾ ਝੂਠ ਮਾਰਦੀ, ਮੰਨ ਕੇ ਚੱਲੇਂਗੀ। ਐਂ ਤੁਰੇ ਫਿਰਦੇ ਪੈਸੇ, ਮੈਂ ਕਈ ਵੇਖੇ 500 ਦੇ, ਉੱਧਰ ਨੂੰ ਵੇਖ 500 ਦਾ ਨੋਟ, ਨਿਆਣੇ ਐਂ ਖੇਡਣ ਵਾਲੀਆਂ ਖੇਡਾਂ ਬਣਾਈ ਫਿਰਦੇ। ਇੰਨਾ ਪੈਸਾ ਰੋਂਦੇ ਆ ਉਹਨਾਂ ਦਾ।
ਫੋਨ ਤੇ ਦੀਦੀ ਮੈਂ ਵੀ ਲੈਣਾ ਸੀ।
ਬੈੱਡ ਭਰੇ ਈ ਬੈੱਡ, ਮੈਂ ਚੁੱਕ ਲਿਆ ਭੁਲੇਖਾ, ਬੈੱਡ ਪੂਰੇ ਭਰੇ ਪਏ ਨੋਟਾਂ, 500-500 ਦੇ ਉਹ ਵੀ ਨੋਟ, 2-2 ਹਜ਼ਾਰ ਦੇ। ਮੰਨੇਗੀ? ਮੰਨਣ ਚ ਨਹੀਂ ਆਉਂਦੀ। ਇੰਨਾ ਪੈਸਾ ਹੀ ਆ ਵੀ ਮੈਂ ਧੱਕੇ ਨੇ ਮੈਂ ਕੀ ਕਰਨਾ, ਮੰਮੀ ਨੇ ਘਰ ਵਾਲੇ ਵੀ ਬਣਾ ਤੇ ਆਂਹਦੀ ਤੂੰ ਪੰਜ ਪੰਜ, ਮੈਂ ਮਾਤਾ ਇੰਨੇ ਪੈਸੇ ਮੈਂ ਕੀ ਕਰਨੇ ਵੀ ਇੰਨੇ ਪਾ ਕੇ। ਆਂਹਦੀ ਨਾ ਤੂੰ ਕਿੰਨਾ ਦੀ ਆਖੇਂਗੀ, ਤੂੰ ਨਾ ਆਖੇਂਗੀ ਤੂੰ ਜੈਲਦਾਰਾਂ ਦੀ ਕੁੜੀ ਹੈਂ, ਸਾਰੇ ਤੇਰੇ ਭਰਾ ਬਾਹਰ, ਕੋਈ ਜਰਮਨ ਬੈਠਾ, ਕੋਈ ਕੈਨੇਡਾ ਬੈਠਾ, ਇੰਨਾ ਇੰਨਾ ਪੈਸਾ ਕਮਾਉਂਦੇ।
ਮੈਂ ਤੇ ਆਪ ਦੀਦੀ ਫੋਨ ਲੈਣਾ ਸੀ ਤੇ ਮੈਂ ਆਖਣ ਡਈ ਵੀ ਚੱਲਦਾ ਹੀ ਮਿਲ ਜੇ ਕਿ 2-3 ਹਜ਼ਾਰ ਦਾ ਨਾ ਮਿਲ ਜਾਊਗਾ।
ਲੈ, ਤੂੰ ਆ ਵੀ ਮੈਂ ਉਹ ਫੋਨ ਚੁੱਕ ਲਿਆਂਦਾ। ਆ ਲੈ ਫੜ ਫੋਨ। ਉਹ ਤੇ ਮੈਨੂੰ ਆਂਹਦਾ ਇੱਥੇ ਦੇ ਦੇ ਤੇ ਗਰੀਬ ਜਿਹਾ ਬੈਠਾ ਤੇ ਚਲੋ ਦਾਨ ਕਰ ਦੇ। ਮੈਂ ਕਿਹਾ ਲੈ, ਉਹ ਮਾਤੜ ਜੇ ਘਰੋਂ, ਮੈਂ ਕਿਹਾ ਮੇਰੀ ਦਰਾਣੀ, ਉਹਨੂੰ ਮੈਂ ਦਊਂ ਫੋਨ। ਉਹ ਤੇ ਨਿੱਕਾ ਜਿਹਾ ਮੈਂ ਸੁੱਚਾਂ ਵਾਲਾ ਲਈ ਫਿਰਦੀ ਏ।
ਦੀਦੀ ਮੈਂ ਤਾਂ ਆਖਿਆ ਤੁਸੀਂ ਖਰੇ ਵਿੱਚ ਵੁੱਚ ਦੇਤਾ ਹੋਊਗਾ, ਮੈਂ ਤਾਂ ਤਾਂ ਨਹੀਂ ਪੁੱਛਿਆ।
ਤੈਨੂੰ ਦੱਸਾਂ ਵੀ ਉਹ ਤੇ ਮੈਨੂੰ ਆਂਹਦਾ ਹੀ 3 ਲੱਖ ਵਾਲਾ ਲੈ ਆਏ ਤੇ ਮੈਂ ਆਖਿਆ ਵੀ ਮੇਰੇ ਨਿਆਣੇ ਨਹੀਂ ਛੱਡਦੇ। ਕੀ ਕਰਨਾ?
ਤੁਸੀਂ ਹੁਣ ਮੈਨੂੰ ਦੇਤਾ?
ਇਹ ਤੂੰ ਰੱਖ ਲੈ ਤੇ ਮੈਂ ਕੀ ਕਰਨਾ ਹੁਣ ਫਿਰ ਇਹ?
ਨਹੀਂ, ਫਿਰ ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਮੇਰੇ ਕੋਲ ਲੈ ਲਵੋ।
ਨਾ, ਨਾ, ਮੇਰੇ ਕੋਲ ਐਪਲ ਦਾ ਫੋਨ ਆ 1.5 ਲੱਖ ਦਾ, ਇਹਨੂੰ ਮੈਂ ਫੋਨ ਨੂੰ ਕੀ ਕਰਨਾ? ਤੂੰ ਲੈ ਲਾ, ਤੂੰ ਸੁੱਚਾਂ ਜਿਹਾ ਵਾਲਾ ਲਈ ਫਿਰਦੀ ਰਹਿੰਦੀ।
ਆਹੋ, ਮੈਂ ਵੀ ਨਾ ਮੇਰੇ
ਲੈ ਸੱਚ, ਆਹ ਦੇਖ, ਆਹ ਵੇਖੀਂ ਸੋਹਣੇ।
ਹਾਂ ਦੀਦੀ, ਟੌਪਸ ਵੀ ਬਣਾ ਕੇ ਦਿੱਤੇ।
ਗੋਲਡ ਦੇ ਹੀ।
ਸੋਹਣੇ ਟੌਪ।
ਹੁਣ 40,000 ਦੇ ਬਣੇ। ਮੈਂ ਤੇ ਗੱਲ ਨਾ ਛੱਡ, ਤੈਨੂੰ ਹੋਰ ਵਿਖਾਉਂਦੀ ਆ।
ਦੀਦੀ, ਕੋਕਾ ਵੀ ਨਵਾਂ ਲਿਆ ਲੱਗਦਾ ਜੀ।
ਆਹੋ, ਕੋਕਾ ਤੇ ਆਮ ਹੀ 5000 ਦਾ ਲਿਆ ਸੀ, ਸਸਤਾ ਹੀ ਆ ਡਾਇਮੰਡ ਦਾ।
ਦੀਦੀ, ਤੁਸੀਂ ਜਦੋਂ ਜਾਂਦੇ ਇੰਨਾ ਖਰਚਾ ਕਰਦੇ, ਇੰਨਾ ਖਰਚਾ ਕਰਦੇ।
ਜਾ ਕੇ ਤੇ ਵੇਖੀਂ, ਖੜਿਆ ਹੀ ਨਹੀਂ ਜਾਂਦਾ ਘਰ ਦੇ ਕੰਮ ਕੋਲੋਂ। ਤੇ ਉਹਦੇ ਦੰਗ ਰਹਿ ਜਾਣਾ ਤੇ ਡਿੱਗ ਪੈਣਾ, ਨੋਟ ਐ ਖਿਲਰੇ ਫਿਰਦੇ ਉਹਨਾਂ ਦੇ। ਬੈੱਡ ਭਰੇ ਪਏ, ਤੈਨੂੰ ਦੱਸਣ ਡਈ ਆ। ਇੱਕ ਲਫਾਫਾ ਚ ਧੱਕੇ ਨਾਲ ਹੀ ਲੀੜੇ, ਧੱਕੇ ਨਾਲ ਹੀ ਆ ਚੀਜ਼ਾਂ, ਦਈ ਤੁਰੀ ਜਾਂਦੇ।
ਆ ਵੀ ਤੁਹਾਡੇ ਅੱਗੇ ਮੰਮੀ ਨੇ ਸੂਟ ਬਣਾ ਕੇ ਦਿੱਤਾ ਤੇ ਮੈਂ
ਆਹੋ, ਤੇ ਇਹ ਵੀ ਉਦੋਂ ਕਿੰਨਾ ਮਹਿੰਗਾ ਸੀ।
ਹਾਂਜੀ।
ਹੈਂ? ਤੇ ਹੁਣ ਵੀ, ਤੇ ਹੁਣ ਆ ਵੇਖ ਧੱਕੇ ਨੇ, ਮੈਂ ਕਿਹਾ ਵੀ ਕੰਗਣ ਤੇ ਅੱਗੇ ਹੀ ਆ ਮੇਰੇ ਕੋਲ, ਇੱਧਰ ਵੀ।
ਹਾਂ ਦੀਦੀ, ਚੂੜੀਆਂ ਬੜੀਆਂ ਚੂੜੀਆਂ, ਹਾਏ, ਕਿੰਨਾ
1.75 ਲੱਖ ਦੇ। 1.75 ਲੱਖ ਦੀਆਂ।
ਹਾਂ, ਸੋਨਾ ਬੜਾ ਮਹਿੰਗਾ ਦੀਦੀ, ਬਹੁਤ ਮਹਿੰਗਾ ਸੋਨਾ ਵਾ।
ਤੇਰੇ ਮੇਰੇ ਦੀ ਗੱਲ ਥੋੜੀ ਬਣਾਉਣ ਵਾਲੀ, ਤੂੰ ਕਿੱਥੇ ਬਣਾ ਲੇਂਗੀ? ਤੂੰ ਤੇ ਮੈਨੂੰ ਲੱਗਦਾ ਨਹੀਂ ਇੱਕ ਕੋਕਾ ਵੀ ਬਣਾ ਸਕਦੀ ਉਹਨਾਂ ਕੋਲੋਂ। ਤੂੰ ਤਾਂ ਚਾਂਦੀ ਨਹੀਂ ਬਣਾ ਸਕਦੀ, ਗਹਿਣਿਆਂ ਦੀ ਗੱਲਾਂ ਤੇ ਦੂਰ ਦੀਆਂ।
ਨਹੀਂ, ਵਾਕਈ ਨਹੀਂ ਦੀਦੀ, ਮੈਂ ਤਾਂ ਬਣਾ ਸਕਦੀ, ਮੈਨੂੰ ਵਿਚਾਰੇ ਕੋਈ ਲੀੜਾ ਲੱਤਾ
ਹਾਏ, ਤੈਨੂੰ ਦੱਸਾਂ ਨਾ, ਐਡਾ ਲਫਾਫਾ ਵਾ, ਆਹ ਤੇ ਮੈਂ ਨਿੱਕਾ, ਮੈਂ ਤੇ ਚੁੱਕਿਆ ਨਹੀਂ ਜਾਣਾ। ਜੇ ਗੱਡੀ ਦੇ ਐਡਾ ਲਫਾਫਾ ਜਿਹੜਾ ਬੋਰੇ ਵਾਂਗੂ ਭਰਿਆ ਦੂਸਰੇ ਤੇ ਲੀੜਿਆਂ ਦਾ ਰੱਖ ਆਈ ਆ।
ਉਹ ਕਿਹੜੇ ਕੱਪੜੇ ਭਲਾ, ਵਾਂਢੇ ਵੂੰਢੇ?
ਉਹ ਵਾਂਢੇ ਵਾਲੇ, ਕੋਈ 0.75 ਲੱਖ ਦਾ, ਕੋਈ 1.25 ਲੱਖ ਦਾ ਸੂਟ, ਮਹਿੰਗੇ ਮਹਿੰਗੇ, ਲਹਿੰਗਾ ਲੂੰਗਾ, ਸਾੜੀਆਂ ਤੇ ਬੜੇ ਮਹਿੰਗੇ ਮਹਿੰਗੇ ਲੀੜੇ। ਤੇ ਇੰਨਾ ਕੁ ਦਿੱਤਾ ਈ।
ਤੁਸੀਂ ਆ ਸਾਂਭ ਲਓ, ਮੁੜ ਕੇ ਤੁਹਾਡੀਆਂ ਚੂੜੀਆਂ ਗਵਾਚ
ਆਹੋ, ਨਾ ਨਾ, ਲਿਆ ਦੇ ਦੇ ਮੈਨੂੰ, ਮੈਂ ਇੱਥੇ ਪਾ ਲਾਂ।
ਆ ਵੀ ਰੱਖ ਲਓ, ਕੱਪੜੇ ਵੀ ਆ ਗਏ। ਚਲੋ, ਜਿੰਨਾ ਕੋਲ ਹੋਇਆ ਉਹਨਾਂ ਦੇ ਦਿੱਤਾ, ਜੇ ਸਾਡੇ ਵਰਗਿਆਂ ਕੋਲ
ਆਹ ਤੇ ਮੈਂ ਐਵੇਂ ਇੰਨਾ ਕੁ ਚੁੱਕ ਲਿਆਈ ਤੇ ਮੰਮੀ ਕਹਿੰਦੀ, "ਕੀ ਦੱਸੇਂਗੀ ਜਾ ਕੇ?" ਮੈਂ ਕਿਹਾ, "ਲੈ, ਦੱਸਣ ਦੀ ਕਿਹੜੀ ਗੱਲ, ਦੋਨਾਂ ਨੂੰ ਦੱਸੇ ਤੋਂ ਬਗੈਰ ਹੀ ਪਤਾ ਸਾਡੇ ਸਾਰੇ ਵੀ ਇੰਨਾ।"
ਸਾਨੂੰ ਪਤਾ, ਹਾਂਜੀ, ਦੇ ਦਿੰਦੇ।
ਹੋਰ ਕੀ ਆ?
ਤੁਸੀਂ ਰੱਖ ਲਓ ਕੱਪੜੇ ਆਪਣੇ। ਆਹ ਮੈਨੂੰ ਦੇ ਦਿਓ ਮੇਰਾ ਸੂਟ, ਆਹ ਮੇਰਾ ਰੱਖ ਦੇ ਨਾ।
ਹਾਂ ਹਾਂ, ਤੇਰਾ ਵਾ, ਰੱਖ ਲਾ।
ਮਤਲਬ ਮੰਮੀ ਤੁਹਾਡੀ ਨੇ ਉਦੋਂ ਵਿਚਾਰੀ ਨੇ ਮੈਂ ਸੂਟ ਸਵਾ ਕੇ ਦਿੱਤਾ ਤੇ ਨਾਪ ਹੋਣਾ ਨਾ ਉਦੋਂ ਦਾ।
ਹਾਂ, ਉਦੋਂ ਤੇ ਨਾਲੋਂ ਨਾਲ ਹੀ ਸਵਾ ਕੇ ਵੇਖ ਲਾ, ਨਹੀਂ ਤੇ ਲੋਕੀ ਇੱਕ ਸੂਟ ਨਹੀਂ ਪੰਜੇ ਦਾ ਦੇਣ ਜੋਗੇ ਤੇ ਨਾਲ ਸਵਾਈਆਂ ਇੱਥੋਂ ਆ ਕੇ ਦਈਏ। ਉਹਨਾਂ ਨਾਲੋਂ ਨਾਲ ਕਿਤੇ 500-500, 600-600 ਸਵਾਈ ਸਿੰਪਲ ਸੂਟ ਦੀ ਦਿੱਤੀ, ਵਧੀਆ ਸਵਾਈ ਨਾ ਆਪਾਂ ਪਾ ਪੂ ਕੇ। ਤੂੰ ਤੇ ਇਹੋ ਜਿਹਾ ਮੇਰੇ ਖਿਆਲ ਕਦੀ ਪਾਇਆ ਵੀ ਨਹੀਂ ਹੋਣਾ। ਆ ਪਾਈ।
ਤਾਂ ਤੇਰੇ ਮੰਮੀ ਤੁਹਾਡੇ ਬਹੁਤ ਚੰਗੇ, ਵਿਚਾਰੀ ਨੇ ਮੇਰਾ ਵੀ ਸਵਾ ਕੇ ਘਲਾਇਆ ਵਾ।
ਲੈ ਭੈਣਾ, ਉਹ ਤੇ 3-3 ਲੱਖ ਤੋਂ ਤੇ ਮਾਤਾ ਮੇਰੀ ਘਰੇ ਨਹੀਂ ਘੱਟ ਪਾਉਂਦੀ ਸੂਟ। ਹੈਂ? ਤੂੰ ਨਾਲੇ ਰਹਿਣ ਦੇ, ਤੇਰੇ ਵੱਸ ਦੀ ਗੱਲ ਨਹੀਂ ਇਹੋ ਜਿਹੀਆਂ ਸੁਣ ਕੇ ਗੱਲਾਂ। ਇਹ ਤੇ ਤੂੰ ਤੇ ਦੱਸਾਂ, ਤੂੰ ਤੇ ਐਵੇਂ।
ਦੀਦੀ, ਵਾਰੀ ਵਾਰੀ ਇਹ ਗੱਲ ਜ਼ਰੂਰੀ ਸੁਣਾਉਣੀ? ਮੈਨੂੰ ਤਾਂ ਪਤਾ ਮੇਰੇ ਵੱਸ ਦੀ ਨਹੀਂ ਹੈਗੀ, ਮੈਂ ਤਾਂ ਤਾਂਹੀਓ ਚੁੱਪ ਕਰਕੇ ਬੈਠੀ, ਤੁਹਾਡੀਆਂ ਸੁਣੀ ਜਾਣ ਡਈ। ਮੈਂ ਤੇ ਆਹ ਵੀ ਟੌਪਸ ਕੱਲ੍ਹ ਉਦਣ ਲਿਆਂਦੇ, 100 ਦੇ ਆਏ, ਦੂਜੇ ਗਰੰਟੀ ਵਾਲੇ, ਆਂਹਦੇ ਸੀ ਜਦੋਂ ਮੋੜਨੇ ਹੋਏ ਦੋਵਾਂ ਕੁ ਮਹੀਨਿਆਂ ਨੂੰ ਤੇ
ਆ ਮੇਰੇ ਪੇਕੇ ਨੇ ਕਦੀ ਵੀ ਨਾ ਪਾਉਣ ਦੇਣਾ ਗਰੰਟੀਆਂ ਵਾਲੀ। ਆ ਤੈਨੂੰ ਪਤਾ ਇੱਥੋਂ ਵੀ ਪਾ ਕੇ ਗਈ ਭਾਰੀਆਂ ਭਾਰੀਆਂ ਵਾਲੀ, ਉਹ ਵੀ ਲੈ ਕੇ ਨਾਲ ਹੀ ਲੈ ਆਈ। ਤੇ ਜਦ ਮੈਂ ਕਿਹਾ ਮੈਂ ਇੰਨੇ ਕੀ ਕਰਨੇ, ਨਾ ਆਂਹਦੇ ਉਹ ਕਦੇ ਤੇ ਪਾਈ ਤੇ ਹੁਣ ਤੂੰ ਨਵੇਂ ਬਣਾ ਕੇ ਜਾ। ਤੇ ਹਜੇ ਕੁਛ ਬਾਨਾ ਦਿੱਤਾ ਸਮਾਨ।
ਆਹੋ, ਮੈਨੂੰ ਵੀ ਆਖਣ ਡਏ, ਮੈਂ ਆਂਹਦੇ 50 ਰੁਪਏ ਵਿੱਚ ਹੋਰ ਪੈਣਗੇ ਤੇ ਮੁੜ ਕੇ ਵਟਾ ਕੇ ਲੈ ਜਾਇਓ। ਫਿਰ ਦੀਦੀ, ਅਸੀਂ ਤੇ ਇਹੋ ਜਿਹੀ ਪਾਉਣੀਆਂ।
ਆਹੋ।
ਤੁਹਾਡੀ ਤੇ
ਚੱਲ ਤੂੰ ਮੇਰੀਆਂ ਜਿਹੜੀਆਂ ਲੱਥੀਆਂ ਪਾ ਲਈਆਂ, ਉਹ ਤੂੰ ਪਾ ਲਈਂ।
ਨਾ, ਨਾ।
ਜ਼ਰੂਰੀ ਆ ਪਾਉਣੀ?
ਸੋਨਾ ਨਹੀਂ ਮੈਂ ਲੈਣਾ, ਕੱਲ੍ਹ ਨੂੰ ਸੌ ਗੱਲ ਦਰਾਣੀ ਜਠਾਣੀ ਚ ਹੋ ਜੇ, ਮੈਂ ਕਿੱਥੋਂ ਕੱਲ੍ਹ ਨੂੰ ਭਰਨਾ ਵਾ।
ਚੱਲ ਤੇਰੀ ਮਰਜ਼ੀ ਹੈ, ਮੈਂ ਫਿਰ ਉੱਥੇ ਦਾਨ ਕਰ ਹੀ ਦੇਣੀ, ਮੇਰੇ ਕੋਲ ਬੈਠਾ ਹੋਊਗਾ ਬਾਬੇ ਜੀ ਨੂੰ ਦੇ ਦੂੰ।
ਹਾਏ ਦੀਦੀ, ਦਾਨ ਕਾਹਤੋਂ ਕਰਦੇ ਜੇ? ਸੋਨਾ ਤੇ ਸਾਰੀ ਉਮਰ ਦੀ ਕਮਾਈ ਹੁੰਦੀ ਆ, ਇਹਨੂੰ ਥੋੜੀ ਗਵਾਈ ਦਾ, ਰੱਖ ਛੱਡੋ।
ਹਾਏ, ਮੈਂ ਇੰਨਾ ਸੋਨਾ ਕਿੱਥੇ ਰੱਖੂੰਗੀ? ਜਿੰਨਾ ਉਹ ਦੇਈ ਜਾਂਦੇ, ਤੇਰੇ ਸਾਹਮਣੇ ਵੇਖਿਆ ਹੀ ਆ, ਸਾਰਾ ਕੁਝ ਭਰਿਆ ਪਿਆ ਵਾ। ਇੰਨਾ ਸੋਨਾ ਮੈਂ ਕੀ ਕਰ ਲੂੰਗੀ? ਉਹਨਾਂ ਦੇ ਤੇ ਤੈਨੂੰ ਦੱਸਾਂ ਮੰਨੇ ਨਹੀਂ, 10 ਮੰਜ਼ਲੀ ਕੋਠੀ ਪਾਉਣ ਡਏ। ਇੱਕ ਚ ਉਹਨਾਂ ਦੇ ਇੱਕ ਫਲੋਰ 'ਚ ਗੱਡੀਆਂ ਹੀ ਗੱਡੀਆਂ ਰੱਖਣੀਆਂ ਨੇ। ਤੇ ਗਾਰਡ ਵੱਖਰੇ, ਰੋਟੀ ਪਕਾਉਣ ਵਾਲੀ ਵੱਖਰੀ, ਝਾੜੂ ਲਾਉਣ ਵਾਲੀ ਵੱਖਰੀ, ਭਾਂਡੇ ਮਾਂਜਣ ਵਾਲੀ ਵੱਖਰੀ, ਮੰਨੇਗੀ? ਆਹ ਕੁਛ ਈ।
ਚਲੋ ਦੀਦੀ, ਮੈਂ ਤੁਹਾਡੇ ਲਈ ਚਾਹ ਬਣਾ
ਚੱਲ, ਮੈਂ ਸੱਚ ਲੱਪੇ ਕਰ ਚੱਕਰ ਚ ਨਾ ਚਾਵਾਂ ਚਾਵਾਂ ਚ ਤੇ ਚਾਹ ਦਾ ਹੀ ਚੇਤਾ ਭੁੱਲ ਗਈ। ਚੱਲ ਲਿਆ ਛੇਤੀ ਚਾਹ ਮੇਰੇ ਵਾਸਤੇ। ਹਾਂ, ਇੱਥੋਂ ਤੁਰ ਕੇ ਆਈ ਸਿਆਪਾ। ਉੱਥੋਂ ਦੇ ਗੱਡੀਆਂ ਦੇ ਅੱਗੇ ਪਿੱਛੇ ਗਾਰਡ ਤੁਰੇ
ਨਹੀਂ ਤੇ ਉਹਨਾਂ ਨੂੰ ਕਹਿੰਦੇ ਆ, ਤੁਹਾਨੂੰ ਛੱਡ ਜਾਂਦੇ, ਛੱਡ ਕੇ ਨਹੀਂ
ਮੈਂ ਆਪ ਹੀ ਆਖਿਆ, ਮੈਂ ਕਿਹਾ ਰਹਿਣ ਦੋ ਤੁਸੀਂ, ਮੈਂ ਆਪੇ ਹੀ ਜਾਨੀ ਆ।
ਤੇ ਜੇ ਇੰਨੇ ਅੰਤਰੇ ਡਰਾਈਵਰ ਰੱਖੇ ਤੇ ਜੇ ਇੱਕ ਛੱਡ
ਉਹ ਤੇ ਬਥੇਰਾ ਜ਼ੋਰ ਲਾਇਆ, ਮੈਨੂੰ ਥੋੜਾ ਜਿਹਾ ਕੰਮ ਸੀ। ਮੈਂ ਉਹਨਾਂ ਨੂੰ ਦੱਸਿਆ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਮੈਂ ਆਪੇ ਚੱਲ ਜਾਂਦੀ ਹਾਂ। ਹੁਣ ਗਈ ਭੈੜਾ ਜਿਹਾ ਮੂੰਹ ਬਣਾ ਕੇ, ਹੈਂ? ਇਹਨੂੰ ਕੀ ਪਤਾ ਹੁੰਦਾ ਵਾ, ਇਹਨੂੰ ਕੀ ਪਤਾ ਨਾਲ ਇਹ ਗਰੰਟੀ ਵਾਲੀਆਂ ਚੂੜੀਆਂ। ਪਰ ਕੋਈ ਨਹੀਂ, ਕਮਲੇ ਦੇ ਬਣਾਉਣੀ ਆ ਥੋੜੇ ਜਿਹੇ। ਨਾਲੇ ਉਹਨਾਂ ਕੋਲ ਕਿਹੜਾ ਘਾਟਾ, ਬਥੇਰਾ ਕੁਛ ਵਾ ਉਹਨਾਂ ਕੋਲ ਤੇ। ਹਾਂ, ਗੱਡੀ ਤੇ ਨਹੀਂ ਛੱਡ ਗਈ। ਕਿਉਂ, ਆਪੇ ਮੈਂ ਆਈ ਆਪਣੀ ਮਰਜ਼ੀ ਨਾਲ ਤੁਰ ਕੇ, ਬੱਸ ਤੇ ਆਈ। ਚੱਲ ਆ ਜਾ ਛੇਤੀ, ਚਾਹ ਕੀ ਵੇਖਣ ਡਈ ਆ? ਬਾਅਦ ਚ ਰੱਖ ਲੀੜਾ ਲੱਤਾ ਜਿਹਾ ਪਰੇ ਹੁਣ। ਮੈਂ ਘੜੀ ਰੈਸਟ ਕਰ
ਬੇਸ਼ੱਕ ਲੀੜਾ ਲੱਤਾ ਭਾਵੇਂ ਨਹੀਂ ਪਾਉਂਦੀ, ਮੇਰੇ ਪੇਕੇ ਨਹੀਂ ਦੇਣ ਜੋਗੇ ਇੰਨੇ। ਹਾਏ ਹਾਏ, ਆਹ ਸੂਟ ਤੇ 5-5 ਹਜ਼ਾਰ ਵਾਲੇ ਨਹੀਂ ਲੱਗਦੇ। ਵੇਖੀ ਦੇ ਹੀ ਆ, ਬਾਹਰ ਜਾਈਦਾ ਲੋਕੀ ਦੱਸਦੀਆਂ ਹੀ ਆ, 5000 ਦਾ ਸੂਟ ਵਾ। ਆਹ ਤਾਂ ਨਹੀਂ 5000 ਦਾ ਸੂਟ ਲੱਗਦਾ ਵਾ। ਤੀਲੀ ਵੀ ਨਾ ਇੱਕ ਜ਼ਿਆਦਾ ਹੀ ਫੋਕੀਆਂ ਵਡਿਆਈਆਂ ਕਰਦੀ। ਇੰਨਾ ਕੌਣ ਦਿੰਦਾ ਵਾ ਪੱਤਰੇ ਸੋਨੇ ਦੀਆਂ ਚੂੜੀਆਂ ਤੇ ਕਈ ਕੁਛ। ਮੈਨੂੰ ਤਾਂ ਲੱਗਦਾ ਗਰੰਟੀ ਵਾਲੀਆਂ ਚੁੱਕੀ ਫਿਰਦੀ ਏ ਤੇ ਨਾਂ ਲਾਈ ਜਾਂਦੀ ਇਹ ਸੋਨੇ ਦੀਆਂ ਦਿੱਤੀਆਂ ਉਹਨਾਂ ਨੇ। ਇਹ ਵੀ ਹੱਦ ਹੀ ਕਰੀ ਜਾਂਦੀ। ਸਵਾਹ ਤੇ ਮਿੱਟੀ ਇਹਨੇ। ਪਖੰਡ ਕਰਦੀ, ਪੇਕਿਆਂ ਦੇ ਵਡਿਆਈਆਂ, ਫੋਕੀਆਂ ਵਡਿਆਈਆਂ ਕਰਦੀ ਰਹਿੰਦੀ, ਫੋਕੀਆਂ ਵਡਿਆਈਆਂ। ਉਹ ਤੇ ਵਿਚਾਰੇ ਇੱਥੇ ਕਿੰਨੀ ਵਾਰੀ ਆਏ ਆ, ਉਹਨਾਂ ਨੇ ਕਦੀ ਨਹੀਂ ਫੋਕੀ ਵਡਿਆਈ ਕੀਤੀ। ਇੰਨਾ ਮੇਰੇ ਨਾਲ ਵੀ ਕਰਦੇ, ਪਰ ਉਹਦੀ ਮੰਮੀ ਚੰਗੀ ਵਿਚਾਰੀ, ਮੇਰਾ ਵੀ ਲੀੜਾ ਲੱਤਾ ਨਾਲ ਹੀ ਘਲਾਉਂਦੀ। ਉਹਨੂੰ ਪਤਾ ਚੱਲ ਨਹੀਂ ਇਹਦੇ ਦੇਣ ਜੋਗੇ ਹੈਗੇ। ਇਹ ਤੇ ਏਡੀ ਕਿਤੇ ਅੰਦਰੀ ਭੂੰਡਾ ਵੀ ਕਿਤੇ ਮਾਸ ਮੱਖੀ ਆ ਨਾ ਕਿਤੇ, ਕਿਤੇ ਏਡੀ ਕਿਤੇ ਉਹਨਾਂ ਦੀ ਵਡਿਆਈਆਂ ਕਰਦੀ। ਭੋਲੇ ਭਾਲੇ ਸ਼ਰੀਫ ਜਿਹੇ ਵਿਚਾਰੇ ਉਹ ਹੈਗੇ ਆ। ਐਵੇਂ ਉਹਨਾਂ ਨੂੰ ਖੰਭ ਲਾਈ ਜਾਂਦੀ ਰਹਿੰਦੀ ਗਰੀਬਾਂ ਨੂੰ।
ਉਹ ਰਹਿਣ ਦਿੰਦੀ, ਸਾਰਾ ਕੰਮ ਮੇਰੇ ਤੋਂ ਕਰਾਉਂਦੀ ਰਹਿੰਦੀ, ਮੈਂ ਵੀ ਖੋਤਿਆਂ ਵਾਂਗੂ ਕਰਦੀ ਰਹਿੰਦੀ। ਆਖੀਏ ਵੀ ਕੀ ਹੁਣ ਪਿੱਛੇ ਵੀ ਨਹੀਂ ਇੰਨੇ ਜੋਗੇ ਹੈਗੇ, ਕਿਹਨੂੰ ਦੁੱਖ ਸੁਣਾਈਏ ਤੇ ਕਿਹਨੂੰ ਨਾ ਸੁਣਾਈਏ। ਇਹ ਤੇ ਆਪਣੇ ਵੀ ਪਿੱਛੇ ਦਾ ਵੀ ਬੜਾ ਮਾਣ ਕਰਦੀ। ਕੀ ਬੰਦਾ ਕਰੇ, ਏਦਾਂ ਹੀ ਪਟਰਾਣੀ ਬਣ ਕੇ ਇਹਨੇ ਬੈਠੀ ਰਹਿਣਾ, ਕਦੀ ਮੈਨੂੰ ਕੁਛ ਲਿਆ ਦੇ, ਕਦੀ ਮੈਨੂੰ ਕੁਛ ਲਿਆ ਦੇ। ਇੰਨਾ ਵੀ ਨੀ ਤਰਸ ਕਰਦੀ ਵੀ ਉਹਨੇ ਕੰਮ ਕਰਨ ਡਈ ਆ ਤੇ ਉਹ ਵੀ ਥੱਕ ਜਾਂਦੀ ਤੇ ਘੜੀ ਲੰਮੇ ਪੈ ਲੈਣ ਦਵਾਂ। ਐਡੀ ਕਿਤੇ ਸਗਾਤ ਜੀ। ਹੁਣ ਵੇਖੀਂ, ਹੁਣ ਲੋਕਾਂ ਘਰ ਨੂੰ ਤੁਰ ਪੈਣਾ, ਉਹਨਾਂ ਨੂੰ ਵਿਖਾਲਤ ਕਰੂੰਗੀ, ਮੈਂ ਇਹ ਲਿਆਂਦਾ, ਮੈਂ ਉਹ ਲਿਆਂਦਾ। ਸਾਰੇ ਆਂਢ ਗੁਆਂਢ ਵੀ ਗੱਲਾਂ ਕਰਦੇ, ਸਾਰੇ ਆਂਢ ਗੁਆਂਢ ਵੀ, ਕਿ ਤੇਰੀ ਜਠਾਣੀ ਏਡੀ ਫੁਕਰੀ, ਕਿ ਤੇਰੀ ਜਠਾਣੀ ਏਡੀ ਫੁਕਰੀ। ਸਾਰੇ ਇਹੋ ਗੱਲ ਕਹਿੰਦੇ। ਮੈਨੂੰ ਆਨੀ ਚਾਹ ਬਣ ਗਈ।
ਚਾਹ ਲੈਣ ਗਈ, ਉੱਥੇ ਬਹਿ ਗਈ। ਹੈ ਨੀ ਕਰਮੋ?
ਹਾਂਜੀ।
ਉਹ ਕਿੱਥੇ ਬਹਿ ਗਈ? ਚਾਹ ਲੈਣ ਗਈ, ਉਰੇ ਆ, ਮਾੜਾ ਜਿਹਾ ਮੇਰੇ ਸਾਰੇ ਕੱਪੜੇ ਰੱਖ। ਚੰਗੀ ਤਰ੍ਹਾਂ ਰੱਖੀਂ ਤੇ।
ਦੀਦੀ, ਚਾਹ ਹੁਣ ਬਣ ਤੇ ਟਾਈਮ ਤੇ ਲੱਗਦਾ ਹੀ ਆ।
ਚੱਲ ਕੋਈ ਨਹੀਂ, ਜਿੰਨਾ ਚਿਰ ਚਾਹ ਬਣਾਉਣੀ ਆ, ਮੈਂ ਥੱਕ ਗਈ ਆ। ਫੜ ਐਂ ਕਰ ਵੀ ਆ ਸਾਰਾ ਸਮਾਨ ਨਾ, ਆ ਤੂੰ ਰਹਿਣ ਦੇ ਮੇਰਾ ਬੈਗ। ਜੇ ਰੱਖਣਾ ਤੇ ਲੌਕ ਅੰਦਰ, ਮੈਂ ਚੂੜੀਆਂ ਹੀ ਵਿੱਚ ਮਹਿੰਗੇ ਭਾਅ ਦੀਆਂ, ਉਹ ਨਾ ਕਿਤੇ ਗਾਇਬ।
ਨਹੀਂ ਦੀਦੀ, ਤੁਸੀਂ ਆਪ ਹੀ ਰੱਖ ਲੈਂਦੇ, ਐਵੇਂ ਚੀਜ਼ ਕਿੱਥੋਂ ਗਰੀਬਣੀ ਨੇ ਦੇਣੀ ਆ।
ਕੱਪੜੇ ਤੂੰ ਰੱਖ ਦੇ ਨਾ ਮੇਰੇ ਤੂੰ ਕੱਪੜੇ ਮੇਰੇ ਮਾੜੇ ਜਿਹੇ ਰੱਖ ਦੇ ਪ੍ਰੈਸ ਟੇਬਲ 'ਚ, ਮੈਂ ਤੇ ਆਪ ਥੱਕੀ ਪਈ, ਮਸਾਂ ਤੁਰ ਕੇ ਆਈ ਆਂ। ਜਾਂ ਲੈ ਕੇ ਰੱਖ ਦੇ।
ਮੁੜ ਕੇ ਤੁਸੀਂ ਆਖੋਗੇ ਆਹ ਚੀਜ਼ ਗਵਾਚ ਗਈ, ਮੇਰੇ ਗਰੀਬਾਂ ਵਿਚਾਰਿਆਂ ਨੇ ਕਿੱਥੋਂ ਦੇਣੀ।
ਨਹੀਂ, ਧਿਆਨ ਨਾਲ ਰੱਖੀਂ, ਔਰ ਤੂੰ ਵੀ ਆਪਣਾ ਰੱਖ ਲਾ। ਹਾਂ, ਘੱਟੋ ਘੱਟ 10-15 ਹਜ਼ਾਰ ਦੇ ਸੂਟ ਨੇ।
ਮੈਂ ਤੁਹਾਡੇ ਪ੍ਰੈਸ ਟੇਬਲ 'ਚ ਇੱਕ ਵਾਰੀ ਰੱਖ ਦਾਂ?
ਹਾਂ, ਹਾਂ, ਉੱਥੇ ਰੱਖ ਦੇ।
ਦੀਦੀ, ਤੁਹਾਨੂੰ ਇੰਨਾ ਦਿੰਦੇ ਆ ਤੇ ਮੈਨੂੰ ਇੱਕ ਪ੍ਰੈਸ ਟੇਬਲ ਹੀ ਲੈ ਦਿਓ ਹਾਂ।
ਚੰਗਾ, ਚੰਗਾ, ਲੈ ਦੂੰ ਤੈਨੂੰ ਪ੍ਰੈਸ।
ਇੰਨੇ ਤੇ ਤੁਹਾਨੂੰ ਦਿੰਦੇ ਆ ਪੈਸੇ, ਲੈ ਦਿਓ।
ਚੰਗਾ, ਚੰਗਾ, ਲੈ ਦੂੰ ਤੈਨੂੰ ਪ੍ਰੈਸ ਟੇਬਲ ਵੀ। ਇਹੀ ਲੈ ਲਈ ਮੈਂ, ਦੂਜਾ ਲੈ ਲੈਣਾ, ਬੜਾ ਵਧੀਆ ਆਇਆ ਇੱਕ ਐਟੋ। ਮੇਰਾ ਤੇ ਆਉਂਦਾ ਨਵਾਂ ਬਾਹਰੋਂ, ਬੜਾ ਹੀ ਵਧੀਆ, ਉਹ ਤੇ ਅੰਤਰਾ ਪਤਾ ਨਹੀਂ ਕਿੰਨੇ ਲੱਖ ਦਾ ਹੀ ਤੇ 10 ਲੱਖ ਦਾ ਬਣਦਾ, ਆਟੋਮੈਟਿਕ ਹੀ ਆ, ਰਿਮੋਟ ਤੇ ਹੀ। ਜਾਣਾ ਥੋੜੀ ਹੈ, ਜਿੱਦਾਂ ਹੀ ਆਪਾਂ ਨਾਂ ਲਈਏ, ਜਿਹੜਾ ਹੀ ਸੂਟ ਆਪਾਂ ਕਲਰ ਕਹਿ ਤਾ ਨਾ ਉੱਤੇ ਭਰਤਾ, ਉਸੇ ਕਲਰ ਦਾ ਸੂਟ ਆਪਣੇ ਆਪ ਬਾਹਰ ਆ ਜਾਣਾ।
ਪ੍ਰੈਸ ਟੇਬਲ ਚੋਂ ਬਾਹਰ ਆ ਜਾਂਦਾ?
ਹਾਂ, 10 ਲੱਖ ਦਾ ਟੇਬਲ ਆ, ਉੱਥੋਂ ਆਉਂਦੇ ਵਾ ਬਾਹਰੋਂ।
ਦੀਦੀ, ਉਹ ਪ੍ਰੈਸ ਟੇਬਲ ਥੋੜੀ ਕੋਈ ਰੋਬੋਟ ਹੋਣਾ ਜਿਹੜਾ ਏਦਾਂ ਲੀੜੇ ਕੱਢੀ ਜਾਂਦਾ।
ਤੈਨੂੰ ਦੱਸਾਂ ਵੀ ਬਹੁਤ ਹੀ ਵਧੀਆ ਚੀਜ਼ ਹੈ, ਤੂੰ ਲੈ ਲਈ ਇਹਨਾਂ ਹੁਣ ਚੀਜ਼ਾਂ ਨੂੰ ਮੈਂ ਕੀ ਜਾਣਦੀ। ਤੂੰ ਕੋਈ ਨਹੀਂ, ਤੂੰ ਕੰਮ ਕਰਿਆ ਕਰ ਭੱਜ ਭੱਜ ਕੇ, ਚੀਜ਼ਾਂ ਤੈਨੂੰ ਮੈਂ ਸਾਰੀਆਂ ਦੇ ਦੇਣੀਆਂ। ਪਰ ਲੱਗਣੇ ਆ ਤੇ 2-4 ਸਾਲ, ਉਸ ਤੈਨੂੰ ਪਤਾ ਬਾਹਰੋਂ ਆਉਣੀ ਚੀਜ਼, ਟਾਈਮ ਲੱਗ ਜਾਂਦਾ ਵਾ। ਹਾਂ, ਤੂੰ ਕੋਈ ਨਹੀਂ ਗਾ, ਤੇਰੀ ਵੀ ਨਾਲ ਗਰੀਬੀ ਦੂਰ ਹੋ ਗਈ। ਕੰਮ ਤੇ ਕਰਾਇਆ ਕਰ। ਛੇਤੀ ਲਿਆ ਚਾਹ।
ਆ ਲਓ ਦੀਦੀ ਚਾਹ। ਲੈ। ਭਾਜੀ ਚਲ ਗਏ ਬਾਹਰ, ਮੈਂ ਉਹਨਾਂ ਦੀ ਚਾਹ ਕੱਪ ਲਿਆਈ।
ਨਾ, ਉਹ ਚਲੇ ਗਏ ਬਾਹਰ। ਤੇ ਆ ਵੀ ਆਪਾਂ ਤਾਂ ਇਹੋ ਜਿਹੇ ਕੱਪਾਂ 'ਚ ਚਾਹ ਪੀਂਦੇ ਆ ਨਾ।
ਹਾਂਜੀ।
ਉਹਨਾਂ ਦੇ ਕਿਤੇ ਕੱਪ ਵੇਖਣ ਵਾਲੇ ਨਾਲ ਦੀਆਂ ਐਂ ਕਿਤੇ ਜਿਵੇਂ ਨਾ ਮੰਨ ਕੇ ਚੱਲ ਵੀ ਇੰਨਾ ਮਹਿੰਗਾ ਕੱਪ ਕਿਉਂ ਹੋਊਗਾ? 2-2 ਹਜ਼ਾਰ ਦਾ ਕੱਪ ਆ ਇੱਕ। ਉੱਤੇ ਨਾਲ ਹੀ ਫੋਟੋ, ਜਿੱਦਾਂ ਜਿੱਦਾਂ ਚਾਹ ਜਿੱਦਾਂ ਜਿੱਦਾਂ ਅਸੀਂ ਜਾਂਦੇ ਨਾ, ਨਾਲ ਉੱਤੇ ਫੋਟੋਆਂ ਲੱਗੀਆਂ ਹੋਈਆਂ। ਜਿਹੜਾ ਮੇਰਾ
ਹਾਂਜੀ, ਇਹ ਤੇ ਮੈਂ ਵੀ ਵੇਖਿਆ, ਜਿਹੜੇ ਕੱਪਾਂ ਦੇ ਉੱਤੇ ਆਂਦੇ ਫੋਟੋਆਂ ਲੱਗ ਜਾਂਦੀਆਂ।
ਆਹ ਤੇ ਆਮ ਆ ਜਿਹੜੇ ਦੁਕਾਨਾਂ ਤੇ ਫਿਰਦੇ ਆ।
ਹਾਂਜੀ।
ਇਹ ਤੇ ਨਾਰਮਲ 200, 250 ਦਾ। ਉਹ ਤੈਨੂੰ ਦੱਸਣ ਵੀ 2-2, 2.5-2.5 ਹਜ਼ਾਰ ਦਾ ਇੱਕ ਕੱਪ ਵਾ, ਜਿਹੜਾ ਉਹਨਾਂ ਵੱਖੋ ਵੱਖੀ ਸਾਰਿਆਂ ਦਾ ਬਣਾ ਕੇ ਰੱਖਿਆ ਰਿਸ਼ਤੇਦਾਰਾਂ ਹਾਂ, ਉਹਨਾਂ ਨੇ ਆਪਣੀ ਇਕੱਲੀ ਫੋਟੋ ਹੀ ਨਹੀਂ ਉਹਦੇ ਵਿੱਚ ਕਿਤੇ ਐਂ ਜਿਵੇਂ ਹੀਰਾ ਜਿਹਾ ਲੱਗਾ।
ਆਪੋ ਆਪਣੀਆਂ ਫੋਟੋਆਂ ਦੇ। ਕਿੰਨਾ ਵਧੀਆ ਲੱਗਦਾ ਕਿੰਨਾ ਮਜ਼ਾ ਆਉਂਦਾ ਹੋਊਗਾ ਜਦੋਂ ਤੁਸੀਂ ਉੱਧਰ ਕੱਪਾਂ 'ਚ ਚਾਹ ਏਦਾਂ ਪੀਂਦੇ ਨਾ।
ਲੈ ਹੋਰ, ਉਹਦੇ ਹੁਣ ਆਖਣ ਦੇ ਗਾਂਹ ਹੋਰ ਬਣਾਉਣੇ ਦਿੰਦੇ ਆ ਵੀ ਜਿੱਦਾਂ ਤੇਰੇ ਮੇਰੇ ਵਰਗੇ ਨਾਲ ਜਿਹੜੇ ਜਿਹੜੇ ਜਾਂਦੇ ਜਾਂ ਕਿਸੇ ਵੇਲੇ ਆਪਣੇ ਸੁੱਤੇ ਵੇਲੇ ਚੱਲ ਜਾਂਦੇ।
ਤੇ ਫਿਰ ਆਪਣੀ ਫੋਟੋ ਲੱਗੇ।
ਤੇ ਉਦਾਂ ਹੀ ਆਖਣ ਦੇ ਮੰਗੀ ਫੋਟੋ, ਮੈਂ ਫੋਨ ਚੋਂ ਕੱਢ ਕੇ ਦਿੱਤੀ ਜਾਂਦੇ, ਨਾਲ ਦੀਆਂ ਬਣਵਾ ਬਣਵਾ ਕੇ ਲਾਉਣੀਆਂ ਤੇ ਫਿਰ ਪਤਾ ਹੁੰਦਾ ਨਾਲੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ, ਪੱਕਾ ਉਸੇ ਕੱਪ 'ਚ ਚਾਹ ਪੀਣੀ।
ਹਾਂ, ਕਿੰਨਾ ਵਧੀਆ ਦੀਦੀ, ਤੁਸੀਂ ਤੇ ਏਡੇ
ਤੂੰ ਵੇਖੇ ਤੂੰ ਤੇ ਗਸ਼ ਖਾ ਕੇ ਡਿੱਗ ਜਾਣਾ। ਹਾਂ, ਉਹਨਾਂ ਦੇ ਹੈਗਾ ਈ। ਤੇ ਤੂੰ ਕੋਠੀ ਤੂੰ ਵੇਖੇ ਨਾ, ਜੇਕਰ ਅੰਦਰ ਵੜ ਜੇਗੀ ਨਾ।
ਦੀਦੀ, ਓਦਾਂ ਵੇਖ ਲਾ, ਤੁਸੀਂ ਬੜੇ ਕਰਮ ਚੰਗੇ ਕੀਤੇ, ਏਡੇ ਤਗੜੇ ਘਰ ਜੰਮੇ, ਕਿੱਦਾਂ ਤੁਹਾਨੂੰ ਕਿੰਨਾ ਕੁਛ ਮਿਲਦਾ। ਮੈਂ ਤੇ ਔਂਤਰਾ ਇੱਕ ਚੁੰਨੀ ਨੂੰ ਵੀ ਤਰਸਦੀ ਰਹਿ ਜਾਂਦੀ ਹਾਂ। ਉਹ ਵੀ ਤੁਸੀਂ ਲਿਆ ਦਿੰਦੇ, ਚਲੋ ਤੁਹਾਡਾ ਭਲਾ ਹੋਵੇ, ਮੈਂ ਨਹੀਂ, ਮੇਰੀ ਜਠਾਣੀ ਬੜੀ ਚੰਗੀ ਆ।
ਲੈ, ਦੱਸਾਂ ਵੀ ਉਹਨਾਂ ਦਾ ਤੇ ਘਰ ਐ ਈ ਵੀ ਜਿਵੇਂ ਨਾ ਇਹ ਵੜ ਜਾਵੇਂ ਕੋਠੀ 'ਚ, ਤੂੰ ਵੜ ਆਪਣੇ ਆਪ ਜਾਵੇਂਗੀ ਬਾਹਰ, ਪਰ ਤੈਨੂੰ ਬਾਹਰ ਨਿਕਲਣ ਦਾ ਨਹੀਂ ਪਤਾ ਲੱਗਣਾ ਵੀ ਨਿਕਲਣਾ ਕਿਵੇਂ।
ਫੇਰ ਵੀ ਲੀੜਾ
ਸੋਹਣੀ ਆਲੀਸ਼ਾਨ ਕੋਠੀ ਉਹਨਾਂ ਦੀ ਤੇ ਤੂੰ ਐ ਗੱਲਾਂ ਹੀ ਕਿਤੇ ਕਾਹਦੀਆਂ, ਤੂੰ ਛੱਡ। ਆ ਇਹਨਾਂ ਨੂੰ ਤੈਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਮੇਰੇ ਕੋਲ ਤੇ ਆ ਦੀਦੀ ਐਵੇਂ ਨਹੁੰ ਪਾਲਿਸ਼ ਮੁੱਕੀ ਨੇਲ ਪੇਂਟ ਜੀ, ਉਹ ਵੀ ਨਹੀਂ ਲਿਆਂਦੀ, ਲਿਪਸਟਿਕ ਮੈਂ ਲਾਉਂਦੀ ਨਹੀਂ, ਮੇਰੇ ਕੋਲ ਹੈ ਹੀ ਨਹੀਂ, ਮੈਂ ਤਾਂ ਹੀ ਨਹੀਂ ਲਾਉਂਦੀ ਹੁੰਦੀ।
ਆ ਮੇਰੇ ਤੋਂ ਵਾਧੂ ਪਈ ਆ, ਤੂੰ ਕੋਈ ਨਹੀਂ, ਮੈਂ ਤੈਨੂੰ ਇੱਕ ਅੱਧੀ ਦੇ ਦੂੰਗੀ।
ਮੈਂ ਤਾਂ ਡਰਦੀ ਨਹੀਂ ਤੁਹਾਡੇ ਸਮਾਨ ਨੂੰ ਹੱਥ ਲਾਉਂਦੀ ਵੀ ਤੁਸੀਂ।
ਤੈਨੂੰ ਪਰ ਲਾਉਣੀ ਨਹੀਂ ਆਉਣੀ, ਉਹ ਤਾਂ ਸਿਸਟਮ ਹੀ ਬੜਾ ਵੱਖਰਾ ਜਿਹਾ ਵਾ, ਬਾਹਰੋਂ ਆਈ ਆ ਮੈਂ ਨਾ ਮੇਰੇ ਕੋਲ, ਪਰ ਤੈਨੂੰ ਲਾਉਣੀ ਨਹੀਂ ਆਉਣੀ, ਉਹ ਪਹਿਲਾਂ ਦੂਜਾ ਆਰਟ ਲਾਉਣਾ, ਫਿਰ ਦੂਜਾ। ਤੂੰ ਐਂ ਕਰ, ਤੈਨੂੰ ਮੈਂ ਇੱਥੋਂ ਲਿਆ ਕੇ ਦਊਂਗੀ।
ਨਹੀਂ ਤੇ ਮੈਂ ਇੰਨੀਆਂ ਮਹਿੰਗੀਆਂ ਦੀਦੀ ਕੀ, ਜਿੰਨੇ ਚ ਮੇਰੇ ਔਕਾਤ ਆ, ਮੈਂ ਓਨੇ ਚ ਰਹਿਣਾ।
ਹਾਂ, ਹਾਂ, ਹਾਂ,
ਤੁਸੀਂ, ਹਾਂ, ਮੈਨੂੰ ਇੱਥੋਂ ਲਿਆ ਦਿਓ, ਜਿਹੜੀ ਉਹ ਹੁੰਦੀ ਨੀ ਜਾਪਾਨੀ ਜਿਹੀ, 50-30 ਦੀਆਂ ਹੁੰਦੀਆਂ ਜਿਹੜੀਆਂ।
ਹਾਂ ਲੈ, ਉਹ ਕੌਣ ਲਾਉਂਦਾ ਈ? ਤੈਨੂੰ ਮੈਂ 400-500 ਵਾਲੀ ਲਿਆ ਦੂੰਗੀ।
ਹਾਂ, ਸੱਚੀ 400-500 ਦੀ ਲਿਪਸਟਿਕ ਹੁੰਦੀ ਹੈ?
ਲੈ। ਤੈਨੂੰ ਦੱਸਣ ਦੀ ਵੀ ਆ ਜਿਹੜੀਆਂ ਮੇਰੀਆਂ ਤੇ ਤੈਨੂੰ ਖੋਲਣੀਆਂ ਨਹੀਂ ਆਉਣੀਆਂ ਕਿ 5-5 ਹਜ਼ਾਰ ਦੀ ਨੇਲ ਪੇਂਟ ਵਾ, 10-10 ਹਜ਼ਾਰ ਦੀ। ਇਹ ਤੇ ਮੈਂ ਤੇਰੇ ਵਾਸਤੇ ਲਊਂਗੀ, ਤੈਨੂੰ ਦਿਖਾਉਣੀ ਨਹੀਂ।
ਮੈਨੂੰ ਤੇ ਇੱਕ ਦੀਦੀ 30 ਰੁਪਈਆਂ ਵਾਲੀ ਦਾ ਪਤਾ, ਜਿਹੜਾ ਉਹ ਲਾਈ ਦੀ ਹੋਰ ਤੇ ਰੰਗ ਹੋਰ ਕੱਢ ਆਉਂਦੀ।
ਤੂੰ ਕਿਤੇ ਪਿੰਡੋਂ ਬਾਹਰ ਗਈ ਤੇ ਤੈਨੂੰ ਪਤਾ ਲੱਗੇ। ਆਵੇ ਹੁਣ ਮੈਂ ਉੱਥੇ ਰਹਿ ਕੇ ਆਈ ਨਾ ਚਾਰ ਦਿਨ, ਮੇਰੇ ਇੱਥੇ ਕੁਛ ਨਹੀਂ ਚੰਗਾ ਲੱਗਣ ਡਿਆ ਵੀ ਆ ਕਿੱਦਾਂ ਵਾਂ, ਕਿੱਦਾਂ ਬਵਾਂ। ਉਹਨਾਂ ਦੀਆਂ ਤੇ ਤੂੰ ਚੀਜ਼ਾਂ ਵੇਖ ਕੇ ਤੂੰ ਆਖਣਾ ਮੈਂ ਇੱਥੇ ਆਉਣਾ ਹੀ ਨਹੀਂ। ਆਹੋ। ਚੱਲ ਪੀ ਕੇ ਜਾ ਨਾ, ਮੈਂ ਚੱਲੀ ਆ, ਚੰਗਾ ਫਿਰ।
ਕਿੱਥੇ ਚੱਲੇ ਦੀਦੀ?
ਮੈਂ ਉਹਨਾਂ ਚੱਲੀ ਆ ਗੁਆਂਢੀਆਂ ਕੋਲ। ਮੈਨੂੰ ਫੋਨ ਕਰਨ ਡਈ ਸੀ, ਮੈਂ ਕਿਹਾ ਚੱਲ ਮੈਂ ਹੋ ਆਵਾਂ ਉੱਧਰੋਂ, ਨਾਲ ਦੱਸ ਆਵਾਂ ਉਹਨੂੰ। ਉਹਦੇ ਵੀ ਪੇਕੇ ਤਗੜੇ ਆ, ਪਰ ਮੇਰੀ ਬਰਾਬਰੀ ਉਹ ਕਿੱਥੇ ਕਰ ਲੂਗੀ? ਮੈਂ ਤੇ ਕਿਤੇ ਉਹ ਤੋਂ ਪਰੇ ਨੇ।
ਕਰਦੀ ਹੁੰਦੀ ਨਾ ਗੱਲਾਂ, ਤੈਨੂੰ ਦਿਖਾਉਂਗੀ ਤੇ ਉਹਨੇ ਗਸ਼ ਪਾ ਕੇ ਡਿੱਗ ਜਾਣਾ ਵੀ ਇੰਨਾ ਕੁਛ ਲੈ ਆਈ।
ਦੀਦੀ, ਇਹ ਫੋਨ ਨਾ ਹੋਵੇ ਮੇਰੇ ਕੋਲ ਲਿਆ ਜੇ।
ਨਾ ਨਾ, ਕੋਈ ਨਹੀਂ ਲੈਂਦਾ। ਫੋਨ ਕੀ ਕਰਨਾ, ਮੈਂ ਤੇ ਤੈਨੂੰ ਦੱਸਣ ਡਈ ਵੀ ਉੱਥੇ ਜਾ ਕੇ ਜਿੰਨੇ ਮਰਜ਼ੀ ਫੋਨ ਲੈ ਜਾ।
ਤਲਵੀਰਾ ਵੀ।
ਚੱਲ ਚੰਗਾ, ਹੁਣ ਮੈਂ ਚੱਲਾਂ। ਨਾਲੇ ਮੈਂ ਵੀ ਸੂਟ ਸਾਟ ਜਿਹਾ ਵਿਖਾਵਾਂ, ਉਹਨੇ ਤੇ ਵੇਖ ਕੇ ਗਸ਼ ਪਾ ਕੇ ਡਿੱਗ ਜਾਣਾ ਵੀ ਏਡਾ ਸੋਹਣਾ ਸੂਟ, ਚੁੰਨੀ ਚਾਨੀ ਵਿਖਾਵਾਂ, ਉਹਨੇ ਤੇ ਇਹੋ ਜਿਹੀ ਤੇ ਪਾਈ ਨਹੀਂ ਤੇ ਵਿਖਾਉਂਦੀ ਟੌਰ ਜਿਹਾ ਮਾਰਦੀ ਆ 1000-1500 ਦਾ ਪਾ ਕੇ। ਇਹਨੂੰ ਵਿਖਾਵਾਂ ਵੀ ਮੈਂ ਆਈ, ਫਿਰ ਮੈਂ ਚੰਗਾ ਆਉਣੀ ਆ, ਆਊਗੀ ਨਾਲੇ ਵੇਖਣ। ਸਬਜ਼ੀ ਸੁਬਜ਼ੀ ਤਾਂ ਛੱਡੀ, ਮੈਨੂੰ ਲੱਗ ਜਾਣੇ 10-15 ਮਿੰਟ ਇਸ ਤਰ੍ਹਾਂ। ਚੰਗਾ, ਕਰ ਲਈ ਸਾਰਾ ਕੰਮ ਧੰਦਾ ਕਰ ਲਾ, ਬਹਿ ਜਾ।
ਬਸ ਫੁਕਰੀਆਂ। ਹੁਣ ਇਹ ਹੈ ਵੀ ਉੱਧਰ ਜਿੰਨਾ ਚਿਰ ਜਾ ਕੇ ਨੇ ਅੱਜ ਜਿਹੜਾ ਲੈਕਚਰ ਐਡਾ ਲੰਮਾ ਇੱਥੇ ਦਿੱਤਾ, ਉੱਧਰ ਨਾ ਨਾ ਦੇਤਾ, ਓਨਾ ਚਿਰ ਤੇ ਰਾਤ ਨੂੰ ਮੈਨੂੰ ਰੋਟੀ ਨਹੀਂ ਹਜਮ ਹੋਣੀ। ਆਂਟੀ ਨਾਲ ਨਾ ਦਫਾ ਕਰੋ। ਜਦੋਂ ਆਪਾਂ ਜਿੰਨੇ ਜੋਗੇ ਓਨੇ 'ਚ ਹੀ ਰਹਿੰਦੇ ਆਂ। ਇਹਦਾ ਨਾਂ ਲੈਂਦੀ, ਇਹ ਇੱਕ ਵਾਰੀ ਵੜ ਜਾਓ ਤੇ ਮੁੜ ਕੇ ਨਿਕਲਣ ਦਾ ਪਤਾ ਨਹੀਂ ਲੱਗਣਾ। ਉਹ ਔਂਤਰਾ ਕੀ ਔਂਤਰਾ ਬੰਦ ਜਿਹਾ ਵਲਾ ਜਿਹਾ ਬਣਾਇਆ ਵਾ, ਦੱਸ, ਭੂਤਾਂ ਦਾ ਡੇਰਾ ਉੱਥੇ, ਵੀ ਜਿਹੜਾ ਤੇ ਉੱਥੇ ਪਤਾ ਹੀ ਨਹੀਂ ਲੱਗਣਾ ਵੀ ਉਹ ਅਕਸਰ ਮੂੰਹ ਸਿਰ ਤੇ ਗੇਟ ਤੇ ਰੱਖਿਆ ਹੀ ਹੋਊਗਾ। ਮੰਨਿਆ ਮੇਰੇ ਪੇਕਿਆਂ ਨੇ ਨਹੀਂ ਇਹੋ ਜਿਹੀਆਂ ਕੋਠੀਆਂ ਹੈਗੀਆਂ ਤੇ ਇੰਨਾ ਤੇ ਪਤਾ ਹੀ ਹੈ ਨਾ ਵੀ ਗੇਟ ਤੇ ਕਿਸੇ ਬੰਨੇ ਰੱਖਿਆ ਹੀ ਹੋਊਗਾ। ਫੋਕੀਆਂ ਹੀ ਵਡਿਆਈਆਂ ਚ ਉੱਜੜ ਚੱਲੀ ਆ। ਤੇ ਵੇਖੀਂ ਹੁਣ ਉਹਨੂੰ ਵਿਚਾਰੀ ਤੱਤੀ ਨੂੰ ਵੀ ਜਾ ਕੇ ਤੇ ਇਹਦੇ ਕੂਬੜੇ ਦਊਗੀ ਜਾ ਕੇ। ਚੱਲ ਮਨਾ ਛੱਡ, ਤੂੰ ਕੀ ਲੈਣਾ, ਇਹਦੀ ਤੇ ਐਵੇਂ ਸਾਰੀ ਉਮਰ ਲੰਘ ਜਾਣੀ, ਅੱਧੀ ਤੇ ਲੰਘ ਗਈ, ਅੱਧੀ ਇਹਦੀ ਰਹਿ ਗਈ।
ਪ੍ਰੀਤ।
ਹਾਂਜੀ, ਹਾਂਜੀ ਦੀਦੀ।
ਇੱਥੇ ਆਈ ਆ, ਇੱਥੇ ਆ ਗਈ ਆ। ਮੈਂ ਸਾਰਾ ਹੀ ਤੇਰਾ ਘਰ ਫੋਲ ਮਾਰੇ, ਹੁਣ ਆਈ ਆ। ਤੇ ਮੈਂ ਆਖਣ ਡਈ ਲੱਗਦਾ ਹਵੇਲੀ ਨੂੰ ਗਈ ਆ। ਤੂੰ ਵਾਕਈ ਹਵੇਲੀ
ਇੱਥੇ ਬੈਠੀ ਆ, ਧਰਨ ਨੂੰ ਕੁਛ ਲੱਭਣ ਨਹੀਂ ਸੀ ਡਿਆ। ਹਾਂ। ਤੇ ਮੈਂ ਇੱਥੇ ਬੈਠੀ ਸੋਚਣ ਡਈ ਵੀ ਕੀ ਧਰਾਂ ਤੇ ਕੀ ਨਾ ਧਰਾਂ।
ਓ ਲੈ, ਨੀ ਤੈਨੂੰ ਕੁਛ ਧਰਨ ਨੂੰ ਨਹੀਂ ਲੱਭਣ ਡਿਆ। ਲੈ ਮੈਂ ਤੈਨੂੰ ਦੱਸਾਂ, ਗਈ ਪੇਕੇ, ਉਹਨਾਂ ਦੇ ਤੇ ਕਿਤੇ ਡੰਗਰ ਸਬਜ਼ੀਆਂ ਖਾਂਦੇ, ਏਡਾ ਤੋੜਾ ਆਖਣ ਲੈ ਜਾ, ਲੈ ਜਾ, ਲੈ ਜਾ, ਭਰ ਭਰ ਰੱਖੇ। ਤੈਨੂੰ ਪਤਾ ਮੈਂ ਤੇ ਗਈ ਹਾਂ ਬੱਸ ਤੇ, ਮੈਂ ਕਾਹਦੇ ਤੇ ਲਿਆਉਣੇ ਸੀਗੇ?
ਲੈ ਤੇ ਭੈਣਾ ਤੂੰ ਲੈ ਹੀ ਆਉਣੀ ਆ, ਮੇਰੇ ਚਾਰ ਦਿਨ ਸੌਖੇ ਲੰਘ ਜਾਂਦੇ।
ਮੈਨੂੰ ਕੀ ਪਤਾ ਸੀ ਵਾਕਈ ਸਾਰੇ ਆਂਢ ਗੁਆਂਢ ਖੁਸ਼ ਹੋ ਜਾਣਾ ਸੀ, ਪਰ ਤੈਨੂੰ ਪਤਾ ਖਾ ਕੇ ਵੀ ਕਿਸੇ ਨੇ ਨਾਂ ਲੈਣਾ ਵੀ ਖਾਧਾ ਵਾ।
ਲੈ ਮੈਂ ਕਰ ਦੇਣਾ ਸੀ ਤੇਰਾ ਨਾਂ, ਤੂੰ ਲਿਆਉਣ ਵਾਲੀ ਤੇ ਬਣਦੀ ਓ।
ਨਹੀਂ, ਤੇਰੇ ਤੇ ਆਪ ਪੇਕੇ ਵਾਧੂ ਦਿੰਦੇ।
ਨਹੀਂ ਭੈਣਾ, ਉਹਨਾਂ ਕੋਲ ਤੇ ਆਪਣਾ ਹੀ ਮਸਾਂ ਗੁਜ਼ਾਰਾ ਹੁੰਦਾ।
ਪੇਕੇ ਵਾਧੂ ਲਾਉਂਦੇ ਹੁੰਦੇ ਸੀ, ਤੂੰ ਆਂਹਦੀ ਹੁੰਦੀ ਸੀ ਸਬਜ਼ੀਆਂ, ਉਹ ਨਹੀਂ ਦਿੰਦੇ ਕੱਖ?
ਨਹੀਂ, ਲਾਉਂਦੇ ਤੇ ਹੈਗੇ ਆ ਭੈਣਾ, ਪਰ ਤੇਰੇ ਪੇਕਿਆਂ ਦਾ ਕਿੱਥੇ ਮੁਕਾਬਲਾ ਕਰ ਸਕਦੇ
ਆਹੋ, ਇਹ ਤੇ ਹੈਗਾ ਓਦਾਂ, ਵਾਕਈ ਤੂੰ ਤੇ ਸੱਚੀ
ਤੇਰੇ ਪੇਕਿਆਂ ਦਾ ਮੁਕਾਬਲਾ ਤੇ ਲਾਗੇ ਬੰਨੇ ਡੇਰੇ ਤੇ ਕਿਸੇ ਦਾ ਵੀ ਨਹੀਂ ਹੋਣਾ।
ਨਾ, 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 ਕਿਸੇ ਦਾ ਵੀ ਨਹੀਂ ਸੱਚੀ। ਮੈਂ ਤੇ ਆਈ ਹੂੰ ਤੇ ਮੇਰੇ ਢਿੱਡ ਨੂੰ ਐ ਫਰੇਮਾ ਹੋਇਆ ਈ, ਉਹਦੇ ਕੋਲ ਪੀਤੀਆਂ ਤੇ, ਪਰ ਉਹ ਤੈਨੂੰ ਪਤਾ ਉਹਨੂੰ ਤਗੜਿਆਂ ਦੀਆਂ ਗੱਲਾਂ ਦਾ ਕੀ ਪਤਾ ਵਾ, ਕੀ ਨਹੀਂ, ਉਹਨੂੰ ਉਹੀ ਨਾ, ਉਹਨੂੰ ਕਿਸੇ ਗੱਲ ਦਾ ਨਹੀਂ ਪਤਾ।
ਝੁੱਗੀਆਂ 'ਚ ਰਹਿਣ ਗਿੱਝੀ।
ਤੇ ਮੈਂ ਨਾ ਫਿਰ ਮੈਂ ਤੇਰੇ ਕੋਲ ਜਾਨੀ ਆ, ਤੈਨੂੰ ਦੱਸ ਕੇ ਆਉਣੀ ਆ, ਇੰਨਾ ਮੇਰੇ ਪੇਕਿਆਂ ਦਿੱਤਾ।
ਨਹੀਂ, ਮੈਂ ਸੁਣਿਆ ਤੇਰੇ ਪੇਕਿਆਂ ਨੇ ਕੋਠੀ ਬੜੀ ਤਕੜੀ ਪਾਈ ਏ।
ਕੋਠੀ ਤਕੜੀ ਕੀ, 10 ਬਿਲਡਿੰਗਾਂ ਬਣਾਈਆਂ ਉਹਦੀਆਂ।
ਨੀ ਫਿਰ ਤੇ ਉਹਨਾਂ ਬਿਲਡਿੰਗ ਹੀ ਬਣਾਈ ਹੈ ਤੇ ਕੋਠੀ ਕਾਹਦੀ ਆ?
ਕੋਠੀ ਤੈਨੂੰ ਦੱਸਾਂ ਇੰਨੀ ਕਿਤੇ ਸ਼ਾਨ, ਅੰਬਾਨੀ ਨਹੀਂ ਆ?
ਹਾਂ।
ਉਹਦੇ ਮੁਕਾਬਲੇ ਨਾਲ ਹਿਸਾਬ ਲਾ ਵੀ ਉਹਦਾ ਮੁਕਾਬਲਾ ਕਰਨ ਦਾ ਹੀ ਅੱਜ ਦੇ ਟਾਈਮ ਤੇ। ਕਿਤੇ ਇੰਨਾ ਹੀ ਉਹਨਾਂ ਘਰ, ਕਿਤੇ ਇੰਨੀਆਂ ਕੋਠੀਆਂ, ਫਲੋਰ ਵੱਖੋ ਵੱਖੀ, ਐ ਨਾਪਣਾ ਬੀੜਾ, ਪੌੜੀਆਂ ਪੂੜੀਆਂ ਚੜ੍ਹ ਕੇ ਨਹੀਂ ਜਾਣਾ ਪੈਂਦਾ ਈ। ਨਾ ਨਾ, ਪੌੜੀਆਂ ਚੜ੍ਹ ਕੇ ਤਾਂ ਊਂ ਹੀ ਥੱਕ ਜਾਣ, ਇੰਨੇ ਜੋਗੇ ਉਹ ਕਿੱਥੇ ਆ?
ਕੀ ਬਣਾਇਆ ਫਿਰ ਚੜ੍ਹਨ ਨੂੰ ਤਾਂ?
ਉਹਨਾਂ ਭੈਣਾ ਲਿਫਟ ਬਣਾਈ ਐ, ਐ ਕਰਕੇ ਬੀੜਾ ਨੱਪਣਾ ਨਹੀਂ, ਮਿੰਟੋ ਮਿੰਟ ਹੀ ਐ ਲੈਣਾ, ਇੱਕ ਤਾਂ ਤੇਰੇ ਵਰਗਾ ਨਹੀਂ ਚੜ੍ਹ ਸਕਦਾ।
ਲੈ, ਮੈਂ ਫਿਰ ਜਾਣਾ ਵੀ ਕਿੱਥੋਂ?
ਹਾਂ, ਉਹ ਝੋਕਾ ਜਿਹਾ ਵੱਜਦਾ ਵਾ, ਤੁਹਾਨੂੰ ਕਦੀ ਚੜ੍ਹੀਆਂ ਨਹੀਂ, ਤੁਹਾਨੂੰ ਨਹੀਂ ਨਾ ਪਤਾ।
ਮੇਰਾ ਸਰੀਰ ਮਾੜਾ ਕਿਤੇ। ਆਹੋ, ਮੇਰੇ ਵਰਗੇ ਨੇ ਚੜ੍ਹ ਵੀ ਕਿੱਥੋਂ ਲੈਣਾ, ਮਾੜੇ ਬੰਦੇ ਦਾ ਕੀ ਪਤਾ ਵਿੱਚ ਹੀ ਰਹਿ ਜਾਵੇ ਕਿਤੇ, ਅਟੈਕ ਟੂਕ ਹੋ
ਸਹੀ ਗੱਲ, ਨਾ ਨਾ ਨਾ, ਚੜ੍ਹੀਂ ਵੀ ਨਾ। ਇਹ ਤੇ ਤੈਨੂੰ ਦੱਸਾਂ।
ਤੇ ਫਿਰ ਤੈਨੂੰ ਇੱਥੇ ਵਿਆਹ ਤੇ ਤੈਨੂੰ ਕਿਤੇ ਕਿਤੇ ਆਹ ਤਗੜੇ ਡੀਸੀ ਦੇ ਮੁੰਡੇ ਨਾਲ ਵਿਆਹੁੰਦੇ ਤੇ ਫਿਰ।
ਲੈ, ਉਹ ਉਦੋਂ ਦੀਆਂ ਥੋੜ੍ਹੀ ਗੱਲਾਂ ਸੀ। ਤੂੰ ਗਈ ਸਾਂ ਮੇਰੇ ਡੋਲਾ ਲੈਣ ਜਦੋਂ?
ਤਾਈਓ ਮੈਂ ਆਖਾਂ ਵੀ ਜਦੋਂ ਮੈਂ ਤਾਂ ਅਸੀਂ ਤੈਨੂੰ ਵਿਆਹੁਣ ਗਏ, ਉਦੋਂ ਤੇ ਕੱਖ ਵੀ ਨਹੀਂ ਸੀ ਉੱਥੇ।
ਆਹੋ, ਨੀ ਕੱਖ ਕਿਉਂ ਨਹੀਂ, ਨੀ ਭੈਣਾ?
ਦੋ ਕਮਰੇ ਲੈਣ ਸਿਰ ਬਣੇ, ਹੋਰ ਉੱਥੇ ਕੀ ਸੀ
ਮਰ ਜੇ, ਕੋਠੀ ਬਣੀ ਸੀ, ਸਿੰਗਲ ਫਲੋਰ ਬਣਿਆ ਸੀਗਾ।
ਤੇ ਉਹ ਲੰਗਰ ਕਿੱਧਰ ਖਾਧਾ ਸੀ? ਉਹ ਕਿੰਨਾਂ ਦਾ ਘਰ ਜਿੱਧਰ ਲੰਗਰ ਖਵਾਇਆ ਸੀ ਤੁਸੀਂ?
ਉਹ ਵੀ ਸਾਡਾ ਹੀ ਆ, ਉਹ ਮਤਲਬ ਬਣਾਇਆ ਹਵੇਲੀ, ਪਰ ਤੈਨੂੰ ਦੱਸਾਂ, ਮੈਨੂੰ ਵਿਆਹੁੰਦਿਆਂ ਹੀ ਦੇਰ।
ਹਾਂ।
ਉਹ ਤੇ ਕਿਤੇ ਮਾਇਆ ਹੀ ਜੀ ਖੇਡ, ਜਿਵੇਂ ਮੇਰੇ ਹੀ ਕਰਮਾਂ 'ਚ ਨਹੀਂ ਸੀ।
ਆਹੋ, ਤਾਈਓ ਤੈਨੂੰ
ਨਹੀਂ ਤੇ ਮੈਂ ਇੱਥੇ ਆਉਂਦੀ, ਜੇ ਕਿਤੇ ਉਦੋਂ ਹੁੰਦਾ ਤੇ ਮੈਂ ਤਾਂ ਰਾਜੇ ਦੇ ਘਰ ਜਾਂਦੀ।
ਅੱਛਾ।
ਹਾਂ, ਇਹ ਤੇ ਮੈਨੂੰ ਵਿਆਹੁਣ ਦੀ ਦੇਰ ਹੀ, ਜਿੱਦਾਂ ਮੇਰੇ ਹੀ ਨਹੀਂ ਪੈਰ ਚੰਗੇ।
ਤੇ ਤੂੰ ਆਈ ਕਾਹਤੇ?
ਹੈਂ?
ਬੱਸ ਤੇ ਆਈ?
ਬੱਸ ਤੇ ਆਈ ਉਧਰੋਂ। ਮੈਂ ਨਾ ਆਖਾਂ ਤੇ ਦੈ ਹੀ ਆਂਦੇ ਹੀ ਅੱਗੇ ਪਿੱਛੇ ਆਂਦੇ ਨੇ ਤੇ ਗੱਡੀ ਤੇ ਵੀ ਤਿੰਨ ਚਾਰ ਗੱਡੀਆਂ ਖਲੋਤੀਆਂ ਸੀ।
ਬੱਸਾਂ ਵਾਲੇ ਵੀ ਗੱਲਾਂ ਕਰਦੇ ਹੋਣੇ ਵੀ ਬਾਨੀ ਦੀ ਧੀ ਕਿਤੇ ਬੱਸਾਂ 'ਚ ਧੱਕੇ ਖਾਂਦੀ ਫਿਰਦੀ।
ਲੈ, ਨਹੀਂ ਗੱਲ, ਬੱਸਾਂ ਵਾਲੇ ਕੀ ਗੱਲਾਂ ਕਰਨੀਆਂ, ਉਹਨਾਂ ਨੂੰ ਕੀ ਪਤਾ ਸੀ। ਪਰ ਮੈਂ ਤੇ ਤੈਨੂੰ ਦੱਸਾਂ ਮਾੜਾ ਚੜ੍ਹ ਕੇ ਆ ਗਈ। ਮੈਂ ਕਿਹਾ ਵੀ ਚੱਲ ਹੁਣ ਤੁਸੀਂ ਆਪੋ ਆਪਣੇ ਕੰਮ ਧੰਦੇ, ਉਹਨਾਂ ਨੂੰ ਕਹੀ ਇੱਧਰੋਂ ਆ ਜਾ, ਐ ਨੂੰ ਚੱਲ ਜਾ, ਐ ਨੂੰ ਆ ਜਾ। ਤੈਨੂੰ ਪਤਾ ਤਾਂ ਹੈਗਾ ਮੇਰੇ ਭਰਾ।
ਅੱਛਾ।
ਇੱਕ ਹੀ ਆ ਇੱਥੇ, ਇੱਕ ਤੇ ਤੇਰੇ ਸੱਚ ਜਿਹੜਾ ਇਟਲੀ ਨਹੀਂ ਆਨੇ ਗਿਆ, ਉਹ ਬਣਾ ਕੈਨੇਡਾ ਪਹੁੰਚ ਗਏ।
ਅੱਛਾ, ਵਧਾਈ ਹੋਵੇ ਫਿਰ ਤੇ।
ਹਾਂ, ਜਾਂਦਿਆਂ ਹੀ।
ਕੋਈ ਡੱਬਾ ਡੁੱਬਾ ਹੀ ਲਈ ਆਉਂਦੀ ਆਉਂਦੀ।
ਤੇ ਡੱਬੇ ਲਿਆਉਂਗੀ, ਆਉਣਾ ਨਾ, ਡੱਬੇ ਦੇ ਕੇ ਜਾਣ।
ਨਹੀਂ, ਆਹ ਕਿਹਦਾ ਫੋਨ ਆ ਗਿਆ ਭਰਾ ਦਾ?
ਨਹੀਂ, ਉਹਨਾਂ ਦੇ, ਆਹੋ ਲੈ, ਉਹਨਾਂ ਦੇ ਰਾਤ, ਐ ਵੇਲੇ ਰਾਤ ਪੈਂਦੀ ਨਾ, ਵਿਹਲੇ ਹੋ ਕੇ ਕਰਦੇ, ਫਿਰ ਬਾਅਦ ਚ ਕਰੂੰਗੀ ਉਹਨਾਂ ਨੂੰ ਮੈਂ ਹੁਣ।
ਅੱਛਾ।
ਹਾਂ, ਤੇਰੇ ਨਾਲ ਗੱਲਾਂ ਕਰ, ਫਿਰ ਮੈਂ, ਤੂੰ ਵੀ ਆਵੀਂ।
ਮੈਂ ਆਪੇ ਤੇ ਆਨੀ ਆਵੀਂ ਨਾ, ਤੇਰੇ ਵਰਗੀ ਨੂੰ ਅਟੈਕ ਹੋ ਜਾਣਾ।
ਉੱਥੇ ਨਹੀਂ, ਪੇਕੇ ਨਹੀਂ, ਇੱਥੇ ਤੂੰ ਘਰੇ ਆਵੀਂ।
ਅੱਛਾ, ਘਰੇ ਆਉਂਗੀ, ਅੱਛਾ, ਘਰੇ ਆ ਜਾਊਂਗੀ ਮੈਂ।
ਇੰਨੇ ਲੀੜੇ ਲਿਆਈ।
ਅੱਛਾ।
ਇੰਨੇ ਸਾਰੇ ਸੂਟ। ਅਜੇ ਐਡਾ ਇੱਕ ਲਫਾਫਾ ਜਿਹੜਾ ਨਾ, ਮੰਮੀ ਮੈਂ ਕਿੱਥੇ ਬੱਸਾਂ 'ਚ ਚੁੱਕਦੀ ਫਿਰੂੰਗੀ, ਜਦੋਂ ਕਿਤੇ ਗੱਡੀ ਤੇ ਆਉਂਗੀ ਆਪੇ।
ਅਗਲੀ ਵਾਰੀ ਮੈਨੂੰ ਨਾ ਜੀ ਨਾਲ, ਤੇ ਮੈਂ ਚੁੱਕ ਲਿਆਊਂ ਤੇਰੇ ਨਾਲ।
ਨਾ ਨੀ, ਤੇਰੇ ਨਹੀਂ ਵੱਸ ਦੀ ਰੋਗ।
ਨੀ ਕੋਠੀ 'ਚ ਨਾ ਖੜੀਂ ਨੀ, ਥੱਲੇ ਹੀ ਬਹਾ ਲਈਂ।
ਕੋਠੀ 'ਚ ਇੱਕ ਬੰਨੇ ਤੂੰ ਕੱਲੀ ਜਾਵੇਂਗੀ ਨਾ ਤੇ ਤੈਨੂੰ ਤੇ ਪਤਾ ਹੀ ਨਹੀਂ ਲੱਗਣਾ।
ਕਿੱਧਰ ਦੀ ਵੜਨਾ।
ਕਿੱਧਰ ਦੀ ਵੜਨਾ ਤੇ ਵੜ ਜਾਵੇਂਗੀ, ਤੈਨੂੰ ਗੇਟ ਹੈਗਾ ਵਾ, ਪਰ ਤੈਨੂੰ ਨਿਕਲਣ ਦੇ ਰਾਹ ਦਾ ਨਹੀਂ ਪਤਾ ਲੱਗਣਾ। ਤੇ ਉਹ ਤੇ ਜਿੱਦਾਂ ਇੱਧਰੋਂ ਵੜ
ਤੇ ਮੈਂ ਨਿਕਲਣਾ ਜ਼ਰੂਰ ਅੰਦਰ ਹੀ ਭੈਣਾ, ਫਿਰ ਨਹੀਂ ਮੈਂ ਜਾਂਦੀ।
ਹਾਂ, ਉੱਥੇ ਮਾੜਾ ਐਵੇਂ ਨਹੀਂ ਬੰਦਾ ਕੁਝ ਜਾਂ ਤੇ ਕੋਲ ਫੋਨ ਰੱਖਿਆ ਹੋਵੇ। ਐਵੇਂ ਤੇ ਬੰਦਾ ਉੱਥੇ ਇੰਨਾ, ਤੈਨੂੰ ਦੱਸਾਂ ਵੀ ਇੰਨਾ ਹੀ ਜ਼ਿਆਦਾ ਰੱਬ ਨੇ ਦੇਤਾ, ਇੰਨਾ ਜ਼ਿਆਦਾ ਰਿਜ਼ਕ। ਸੂਟ ਮੈਂ ਲਿਆਈ, ਉਹ ਘਰ ਪਾਉਣ ਵਾਲੇ ਜੇ ਬਣਾ ਲੈ ਆਈ ਆ, ਬਾਕੀ ਉੱਥੇ ਦੇ ਸਵਾ ਕੇ ਵੀ ਨਾਲ।
ਕਿੰਨੇ ਕਿੰਨੇ?
ਇੱਕ 5000 ਦਾ ਈ, ਇੱਕ 3500 ਦਾ, ਇੱਕ ਏਦਾਂ ਕਰਕੇ 2000 ਦਾ, ਤੇ ਉਹਦਾ ਵੀ ਲਿਆਂਦਾ ਈ 1500 ਦਾ, ਉਹਨੂੰ ਬਣਾ ਕੇ।
5 ਸਾਲ ਹੋ ਗਏ ਵਿਆਹ ਨੂੰ।
ਆ ਵੇਖ, ਇੱਧਰ ਵੇਖ।
ਹਾਏ, ਨਵੇਂ ਬਣਾਏ?
ਆ ਬਣਾ ਕੇ ਦਿੱਤੇ 30-40 ਹਜ਼ਾਰ ਦੇ।
ਕਿੱਡੇ ਸੋਹਣੇ।
ਉਹ ਵੇਖ ਲਾ, ਉਹ ਮੈਂ ਵਾਲੀਆਂ ਜੀ ਉਹਨੂੰ ਦੇ
ਛੱਡੂੰਗੀ। ਆਹ ਤੇ ਮੈਂ ਕਦੀ ਵੇਖੀ ਨਹੀਂ ਇਹੋ ਜਿਹੇ ਡਿਜ਼ਾਈਨ ਤੇ ਮੈਂ ਕਦੀ ਜ਼ਿੰਦਗੀ 'ਚ ਨਹੀਂ ਵੇਖਿਆ।
ਤੇ ਆ ਵੇ, ਆ ਡਾਇਮੰਡ ਦਾ ਹੀ ਕੋਕਾ।
ਅੱਛਾ।
ਹਾਂ, ایہہ وی بڑا مہنگا بنیا، 15-20 ہزار دا تے ایہہ وی بنیا تے سکھ نال۔ ਤੇ ਸੂਟ ਨਾਲ ਹੀ ਸਵਾਈ।
اچھا۔
اوتھوں ممی میری آہندی وی بعد چ آہندی اوتھے فیر رلدے پھرن گے، ਨਾਲ ਹੀ سی کے کھڑ۔ میں نال ہی سی کے۔
فیر تے ودھیا۔
نال اوہدا وی سوٹ وی 1500 دا، ਨਾਲ ہی سی کے وی۔
آ زندگی ہووے تے بھینا تیرے ورگی۔
نہ، میرے ورگی کسے دی نہیں۔ تینوں دساں وی بہت ہی زیادہ رب نے نا دتا ہن تے نا۔ کتے کاہنوں ہی گلاں، تینوں دساں وی گیٹ وی کتے، اوہناں دے دروازے کتے، آپاں نوں تے کھڑکاؤنے پیندے آ، کرنے پیندے آ۔ تے ریموٹ تے آٹومیٹک ہی کول چل جا، اپنے آپ ہی کھلدے جانے، فنگر لائے ہوئے، مطلب کوئی دوجا بیگانہ نہیں کھول سکدا۔
اچھا، فنگر لاک لگے۔
ہاں، فنگر لاک لگے۔ اک تے ہور رہ گیا وڈی چیز، 2.5 لکھ دے کنگن وی لیائی۔ توں آویں تے سہی، توں ویکھ کے آویں، توں تے دنگ ہی رہ جانا۔
آؤں گی نی بھینا ਵੇਖਣ، 2.5 ਲੱਖ دے۔
ویکھ لا کتے گلاں ہوندیاں سی، تیرے کنے تگڑے ہوندے سی۔ وی اودوں تے میرے حساب دے جدوں دے میں ویاہی آئی ہاں۔ ہاں، اودوں تے حساب دے سی۔ آ ہن ہی اک جک ہی اوہناں دی گڈی سرے چڑھ گئی۔ ہیں،
کی منتر ماریا ای؟
کمائی آ تے پیسے دیاں گلاں ہو گئیاں۔ پہلاں تے تینوں پتا سی جرمن گیا سی، ماڑا موٹا کم کردے سی۔ ہن ایتھے وی اک ہور پائی 500 لاٹری نکل آئی، جدوں رب ساتھ دین تے آ جے۔
اچھا، لاٹری نکلی آ۔
ہاں، تے 80 لکھ، جتھے 40 لکھ بھرنا، 80 لکھ دے کے تے پکا ہو گیا ای، منٹو منٹ ہی جاندا ای۔
قسمتاں تے ویکھ کڈیاں لکی۔
اوہی تینوں دساں تے پئی آں۔ میں نا بڑا ہی آئی آفریا پیا میرا ڈھڈ، میں ہن نا تھوڑا جیہا ہولا ہو گیا ای ڈھڈ۔ ہن میں جاواں، مینوں ایں کسے نوں دس کے، جنا چر تینوں پتا وی چیزاں، مینوں خوشی بڑی ہوندی آ۔
اچھا، ڈھڈ ہولا کرنا ای۔
ہاں، ہن میں آویں چنگا، ضرور آویں، ویکھ کے آویں۔
آؤں گی، آؤں گی، آؤں گی۔
ہاں۔
چل توں، میں تیرے پچھے ہی آئی سمجھ۔
ہاں، توں ویکھ کے۔
سبزی میں کوئی لبھن نہیں ڈئی دھرن نوں۔
آ سچ لے، آ توں چیتا ہی بھل گیا دکھاؤندا۔ آئی فون لے کے دتا ای اک مینوں۔ اوہ میں اوہنوں دے تا۔ اوہ مینوں تے آہندے، لے گل سن۔
نہیں، میرے ہتھ چ تے پھڑیا اونج نہیں چنگا لگدا، پھڑ لے بھینا توں۔
تے مینوں آہندے آ 1.5 لکھ دا ای۔
اچھا۔
ہاں، تے مینوں آہندے اوہ جیہڑا پہلا فون سی، ہاں۔ اوہ اوتھے بیٹھا منگتا جیہا، چل ایہدے کول، ایہنوں دے دے۔ ہاں۔ میں کہیا لے، میں کہیا وی اوہ وی
توں مینوں دے دیندی اوہدا۔
اوہنوں دے تا وا دوجی نال دی نوں۔
اچھا، اچھا۔
ماتڑ جیہے گھروں، میں اوہ ٹچ سچاں جیہا والا چلائی پھردی، بری لگدی اے۔
اچھا، اچھا۔
آہو۔ چل چنگا فیر، چنگا آویں ضرور ویکھ کے۔
چنگا، آؤں گی۔
کدن اج ہی آ جائیں گی؟
اج آؤں گی شاماں نوں۔ سبزی دھر آواں کوئی لبھ کے، گھاہ بوٹی دھر لاں، مینوں تاں کچھ لبھن نہیں ڈیا۔
میں تاں سچی جدوں اوتھوں آ جاندی نا، مینوں ایتھوں دا ماحول جیہا نہیں چنگا لگدا جی۔ آہ وی سوٹ اوتھوں پائے بنائے سوہنا۔ آ 500 دا دوپٹہ ای، آکھیں نہ کتے کاٹن دا ہی لیا ای۔
نہیں، نہیں، کڈا سوہنا دوپٹہ نہیں کتے۔
کاٹن 500 دا ای۔
گھرے پاؤندی، 500 500 دے دوپٹے گھرے۔
تے میں کہیا چل ایداں ہی ہو آواں، کڈا سوہنا ہے نا، سوہنا لگدا نا۔
ہاں، پورا۔
چل چنگا فیر میں نا جانی آں، آویں۔
چنگا۔
ویکھ آویں فیر میرا سامان، فیر میں رکھ دینا، تینوں پتا وا۔
ٹھیک ہے، ٹھیک ہے۔
نالے میں اوتھوں ٹیبل وی لے کے آؤنا، ایہہ ٹیبل اوہنوں دے دینا وا۔
اچھا۔
اوتھوں اوہناں منگواؤندا ای، اوتھوں سائیڈ بنوایا ای، ٹیکس پے کے آؤنا ای ایدھر۔
اچھا۔
ہاں، تے 10-15 لکھ دا بننا ای۔ جداں دے توں رنگ تے ریموٹ تے ویکھنی، اپنے آپ باہر آؤ۔ ویکھیں سہی چیزاں توں۔ چنگا فیر آ جائیں۔
چنگا، چنگا، آؤں۔ شکر گلوں لتھی کسے تے، پھکریاں ہی جھاڑی جاندی، پھکریاں ہی جھاڑی جاندی تے پتا مینوں سارا ہی ایہدا، کنی کو اوقات چ ایہدے پیکے۔
ਤੇ ਸਿਰ ਹੀ ਖਾ ਮਾਰਿਆ ਕਿਤੇ, ਘੜੀ ਬਹਿਣਾ ਆਉਂਦਾ ਵੀ ਕਿਤੇ ਜੀਣਾ ਹੀ ਹਰਾਮ ਕਰ ਛੱਡਦੀ।
ਕਿੰਨਾ ਹੀ ਥਾਂ ਹੋ ਗਈ ਤੇ ਮੱਚ ਹੀ ਗਈ ਉਹ ਗੱਲਾਂ ਸੁਣ ਕੇ, ਸੀਨੇ ਅੱਗ ਲੱਗ ਗਈ। ਹੈਂ, ਇਦਾਂ ਹੀ ਲਾਉਣੀ ਸੀ ਮੈਂ, ਨਿੱਕੀਆਂ ਨਿੱਕੀਆਂ ਚੀਜ਼ਾਂ ਲਿਆ ਕੇ ਤੇ ਦਿਖਾਉਂਦੀ ਸੀ। ਚਲ ਇਹਨਾਂ ਨੂੰ ਕੀ ਪਤਾ ਲੱਗਣਾ ਕਿੰਨੇ ਵਾਲੇ ਤੇ ਕਿੰਨੇ ਵਾਲੇ ਨਹੀਂ। ਚਲੋ ਮੈਂ ਜਾਵਾਂ ਘਰੇ।